ਹੈਂ?
ਮੈਂ ਕਰੀ
ਹੂੰ।
ਇਹ ਤੁਹਾਨੂੰ
ਹੂੰ, ਕਿਵੇਂ?
ਹੈਲੋ ਮੈਮ, ਸਤਿ ਸ਼੍ਰੀ ਅਕਾਲ।
ਅੱਛਾ, ਹਾਂ, ਸਤਿ ਸ਼੍ਰੀ ਅਕਾਲ, ਕਿਵੇਂ ਹੋ?
ਵਧੀਆ ਵਧੀਆ ਮੈਮ, ਤੁਸੀਂ ਦੱਸੋ? ਉਹ ਥੋੜ੍ਹਾ ਜਿਹਾ ਮੈਂ ਕਲਾਇੰਟ ਤੇ ਨਾ ਕਾਲ ਤੇ ਬਿਜ਼ੀ ਸੀਗੀ।
ਠੀਕ ਠਾਕ, ਤੁਸੀਂ ਤਾਂ? ਅੱਛਾ ਅੱਛਾ।
ਐਕਚੁਅਲੀ ਵੀਡੀਓ ਕਾਲ ਤੇ ਅਪਾਇੰਟਮੈਂਟ ਸੀਗੀ, ਉਸ ਕਰਕੇ ਥੋੜ੍ਹਾ ਜਿਹਾ ਬਿਜ਼ੀ ਹੋ ਗਈ ਮੈਂ।
ਅੱਛਾ ਅੱਛਾ, ਠੀਕ। ਅੱਛਾ ਅੱਛਾ, ਹਾਂ, ਹੋਰ ਸੁਣਾ।
ਜਿੱਦਾਂ ਹੀ ਫ੍ਰੀ ਹੋਈ ਆ ਨਾ, ਮੈਂ ਤਾਂ ਹੀ ਤੁਹਾਡੇ ਕੋਲੇ ਆ ਗਈ। ਮੈਂ ਕਿਹਾ ਚਲੋ ਹੁਣ ਆਰਾਮ ਨਾਲ ਮੈਮ ਨੂੰ ਅਟੈਂਡ ਕਰਦੀ ਹਾਂ, ਕਿਉਂਕਿ ਕਾਫੀ ਦਿਨਾਂ ਬਾਅਦ ਆਏ ਨਾ ਤੁਸੀਂ।
ਚੱਲ ਠੀਕ ਹੈ, ਹੋਰ ਸੁਣਾ।
ਚਲੋ ਸਾਡਾ ਤਾਂ ਮਤਲਬ ਪਲੈਜਰ ਹੀ ਹੋ ਗਿਆ ਕਿ ਇੱਕ ਵਾਰੀ ਹੋਰ ਤੁਸੀਂ ਆ ਗਏ, ਮਿਲਣ ਦਾ ਮੌਕਾ ਮਿਲ ਗਿਆ ਬਸ।
ਚਲੋ, ਤੁਸੀਂ ਜਾਣ ਲਿਆ ਮੈਨੂੰ, ਕੌਣ ਆ ਮੈਂ?
ਮੈਮ, ਮੈਂ ਫੋਟੋ ਖਿਚਵਾਈ ਸੀਗੀ ਤੁਹਾਡੇ ਨਾਲ।
ਮੈਂ ਮੈਂ ਤਾਂ ਪਹਿਲੀ ਵਾਰੀ ਆਈ ਹਾਂ, ਮੈਂ ਦਫ਼ਤਰ 'ਚ ਹੀ ਨਹੀਂ ਆਈ ਤੁਹਾਡੇ।
ਇੱਦਾਂ ਦੀ ਗੱਲ ਨਹੀਂ ਹੈਗੀ ਆ, ਮੈਨੂੰ ਪਤਾ ਰੋਹਨ ਸਾਹਿਬ ਤੁਹਾਨੂੰ ਨੀਚੇ ਤੋਂ ਪਿਕ ਕਰਨ ਲਈ ਗਏ ਸੀਗੇ।
ਹਾਂ, ਠੀਕ ਹੈ, ਹਾਂ, ਠੀਕ ਹੈ।
ਮੈਂ ਤੁਹਾਡੇ ਨਾਲ ਪਿਕ ਵੀ ਕਰਾਈ ਹੋਈ ਆ। ਮੈਂ ਆਪਣੀ ਮੰਮੀ ਨੂੰ ਵੀ ਵਿਖਾਈ ਸੀਗੀ, ਮੈਂ ਕਿਹਾ ਮੰਮੀ ਦੇਖੋ, ਤੁਹਾਡੇ ਟਾਈਮ ਦੇ ਆਪਣੇ ਇੱਕ ਸਿੰਗਰ ਦੇ ਨਾਲ ਮੈਂ ਪਿਕ ਕਰਾਈ ਹੋਈ ਆ।
ਆਹੋ, ਠੀਕ ਹੈ। ਅੱਛਾ। ਹਾਂ, ਚੱਲ ਕੋਈ ਨਹੀਂ, thank you. ਹੋਰ ਹੋਰ ਸੁਣਾਓ, ਠੀਕ ਹੋ?
ਬਿਲਕੁਲ। ਬਿਲਕੁਲ ਮੈਮ, ਵਧੀਆ ਇੱਕਦਮ।
ਹਾਂ, ਤੇ ਹੋਰ?
ਹਜੇ ਤਾਂ ਇਹੀ ਹੈਗਾ, ਕੋਈ ਰਿਵਰਟ ਨਹੀਂ ਆਇਆ ਮੇਰੇ ਕੋਲ, ਕਿਉਂਕਿ ਕਲਾਇੰਟਸ ਵੀ ਹੈਗੇ ਨੇ ਜਿਹੜੇ ਸਾਡੇ ਓਨ ਕਲਾਇੰਟ ਹੈਗੇ ਨੇ, ਜਿਹੜੇ ਤੁਹਾਡੇ ਨਾਲ ਦੇ ਹੈਗੇ ਨੇ, ਜਿੱਦਾਂ ਤੁਸੀਂ ਆ ਗਏ ਨਾ, ਉਹ ਵੀ ਆ ਜਾਂਦੇ ਨੇ।
ਅੱਛਾ।
ਬਟ ਕੀ ਹੁੰਦਾ ਸਾਡੇ ਕੋਲ ਇਹੀ ਰਹਿੰਦਾ ਕਿ ਮੈਨੂੰ ਕਾਫੀ ਕਲਾਇੰਟਾਂ ਨੂੰ ਹੈਂਡਲ ਕਰਨਾ ਹੈ ਨਾ। ਜੇਕਰ ਮੇਰੇ ਕੋਲ ਇੱਕ ਦਾ ਵੀ ਵੀਜ਼ਾ ਆ ਜਾਵੇ ਨਾ, ਮੈਂ ਤੁਹਾਨੂੰ ਉਹ ਵੀ ਚੀਜ਼ ਸ਼ੋਅ ਕਰਦਾ ਕਿ ਮੈਮ ਵੇਖੋ।
ਹਰਪ੍ਰੀਤ ਮੈਡਮ ਤੁਸੀਂ?
ਨਹੀਂ ਨਹੀਂ, ਮੈਂ ਇਸ਼ਿਕਾ ਹੈਗੀ ਆ।
ਇਸ਼ਿਕਾ, ਹਾਂ, ਇਸ਼ਿਕਾ ਤੁਸੀਂ, ਹਾਂ।
ਹਾਂਜੀ, ਮੈਂ ਇਸ਼ਿਕਾ। ਹਰਪ੍ਰੀਤ ਮੈਮ ਤਾਂ ਛੁੱਟੀ 'ਤੇ ਚੱਲ ਰਹੇ ਨੇ,
ਹਾਂ,
ਛੁੱਟੀ ਚੱਲ ਰਹੀ, ਅੱਛਾ।
ਹੈ ਨਾ, ਕਿਉਂਕਿ ਉਹਨਾਂ ਦੇ ਨਾ ਫੈਮਿਲੀ 'ਚ ਕੋਈ ਪ੍ਰੋਬਲਮ ਹੋ ਗਈ ਜ਼ਿਆਦਾ,
ਤੈਨੂੰ ਲਾਉਂਦਾ ਫੋਨ ਜਦ ਮੈਂ ਅੱਧੇ ਘੰਟੇ ਤੱਕ ਲਾਉਂਦਾ ਹੀ
ਅੱਛਾ।
ਹੈ ਨਾ, ਮੈਡੀਕਲੀ ਕੋਈ ਪ੍ਰੋਬਲਮ ਹੋ ਗਈ, ਇਸੇ ਕਰਕੇ ਮਤਲਬ ਬਲੱਡ ਰਿਲੇਸ਼ਨ 'ਚ ਹੀ ਹੋ ਗਏ, ਇਸੇ ਕਰਕੇ ਨਹੀਂ ਆ ਪਾ ਰਹੇ ਨਾ।
ਅੱਛਾ ਅੱਛਾ। ਹਾਂ, ਤੇ ਰੋਹਨਪ੍ਰੀਤ ਸਰ?
ਰੋਹਨਪ੍ਰੀਤ ਸਰ ਦਾ ਪਤਾ ਕੀ ਹੈਗਾ, ਉਹ ਨਾ ਗ੍ਰੈਜੂਏਸ਼ਨ ਕਰਨੀ ਸੀਗੀ ਉਹਨਾਂ ਨੇ।
ਅੱਛਾ।
ਤਾਂ ਉਹ ਗ੍ਰੈਜੂਏਸ਼ਨ ਦੇ ਜਿਹੜੇ ਪੇਪਰ ਹੋਣੇ ਨਾ, ਉਹਨਾਂ ਨੂੰ ਆਪਣੇ ਹੀ ਪਿੰਡ ਤੋਂ ਕਰਾਣੇ ਨੇ।
ਅੱਛਾ।
ਹੈ ਨਾ, ਤਾਂ ਕੁਝ ਟਾਈਮ ਦੀ ਛੁੱਟੀ ਦੇ ਲਈ ਉਹ ਪੇਪਰ ਦੇਣ ਕਰਕੇ ਹੀ ਗਏ ਹੋਏ ਨੇ।
ਠੀਕ ਹੈ।
ਹੈ ਨਾ, 2-3 ਮਹੀਨੇ ਦੀ ਛੁੱਟੀ 'ਤੇ ਗਏ ਹੋਏ ਨੇ। ਹੁਣ ਟਾਈਮ ਹੋ ਚੁੱਕਿਆ, I think ਹਫ਼ਤਾ 10 ਦਿਨ ਬਾਅਦ ਉਹ ਵੀ ਜੁਆਇਨ ਕਰ ਲਾਂਗੇ, ਕਿਉਂਕਿ ਇਹ ਸੀਗਾ ਉਹਨਾਂ ਦੀ ਗ੍ਰੈਜੂਏਸ਼ਨ ਕੰਪਲੀਟ ਹੋਣੀ ਸੀਗੀ, ਫਿਰ ਗ੍ਰੈਜੂਏਸ਼ਨ ਦੇ ਪੇਪਰ ਤਾਂ ਉੱਥੇ ਹੀ ਦੇਣੇ ਪੈਂਦੇ ਨੇ।
ਠੀਕ ਹੈ। ਹਾਂ, ਇੱਕ ਤਾਂ ਸਾਨੂੰ ਜਿਹੜੇ ਤੁਹਾਡੇ ਵੀਜ਼ੇ ਆਏ ਹੋਏ ਆ, ਉਹ ਦਿਖਾ ਦਿਓ, ਜਿਹੜੇ ਤੁਹਾਡੇ ਵੀਜ਼ੇ ਆ ਚੁੱਕੇ ਆ।
ਮੈਂ ਤੁਹਾਨੂੰ ਹਜੇ ਹੀ ਦਿਖਾ ਦਿੰਦੀ ਹਾਂ। ਜਿਹੜੇ ਸਾਡੇ ਲਾਸਟ ਆਏ ਸੀਗੇ ਨਾ ਵੀਜ਼ਾ, ਮੈਂ ਉਹ ਵਿਖਾ ਦਿੰਦੀ ਹਾਂ ਤੁਹਾਨੂੰ।
ਦਿਖਾ ਦਿਓ। ਹਾਂ, ਦਿਖਾ ਦੇ ਬਾਅਦ 'ਚ।
ਠੀਕ ਹੈ, ਮੈਂ ਦਿਖਾਉਂਦੀ ਹਾਂ, ਮੈਂ ਲਿਖਾਉਂਦੀ ਹਾਂ ਫਾਈਲ।
ਠੀਕ।
ਜਿਹੜੇ ਆਏ ਸੀਗਾ, ਵੈਸੇ ਵੀ ਆਈ ਹੋਣੀ ਆ ਨਾ ਉਹ ਮੈਡਮ।
ਹੈਂ। ਨਾ, ਉਹਨੇ ਮੈਨੂੰ ਐਂ ਕਿਹਾ ਸੀਗਾ, ਕਹਿੰਦੀ ਵੀ ਬਿਮਾਰ ਆ ਸਾਡੇ, ਵੀ ਹੈਲਥ ਪ੍ਰੋਬਲਮ ਚੱਲ ਰਹੀ ਹੈ ਸਾਡੀ ਕੋਈ।
ਵੀ ਹੈ ਨੀ ਨਾ।
ਮੈਂ ਪੁੱਛਾਂ ਫਿਰ ਅੱਗੇ ਨਾਲ।
ਹੈਂ, ਪੁੱਛ ਲਈ ਤੂੰ ਵੀ ਤਾਂ ਗੱਲ, ਹਾਂ ਪੁੱਛ ਲਈ।
ਪੁੱਛ
ਫੋਟੋ ਖਿੱਚ ਕੇ ਦੇਖ ਲਈ ਫਿਰ, ਸਮਾਰ ਕੇ ਦੇਖ ਲਈ ਫਿਰ ਵੀ ਅਸਲੀ ਹੈ ਜਾਂ ਨਕਲੀ ਹੈ, ਕਿਵੇਂ ਹੈ।
ਫੋਟੋ ਤਾਂ ਖਿੱਚਣ ਵੀ ਨਹੀਂ ਦੇਣੀ ਉਹਨਾਂ ਨੇ, ਬਾਕੀ ਦੇਖ ਲਾਂਗੇ, ਫੋਟੋ ਤਾਂ ਖਿੱਚਣ ਨਹੀਂ ਦੇਣੀ ਉਹਨਾਂ ਨੇ।
ਹੂੰ। ਚਲ ਊਂ ਦੇਖ ਲਾਂਗੇ ਫਿਰ।
ਹੁਣ ਦੇਖ ਲਾਂਗੇ।
ਉਹਦਾ ਬਾਕਸਰ ਉਹਦਾ ਪਤਾ ਕਰ ਲੂੰ, ਉਹ ਮੁੰਡਾ ਜਿਹੜਾ ਕਬੂਤਰ ਖੜਾ ਹੈਗਾ। ਉਹਦਾ ਮੁੰਡਾ ਬਾਕਸਰ ਹੈਗਾ ਕੋਈ ਮਿੱਤਰ ਉਹਦੇ, ਜਿਹੜੇ ਮੇਨ ਬਾਕਸਰ ਉਹ ਜਾਣਦੇ ਹੋ। ਉਹਨੂੰ ਫੋਨ ਕਰਕੇ ਮੈਂ ਪਤਾ ਕਰ ਲੂੰ ਸਾਰਾ। ਜਿਹੜੇ ਮੂਹਰੇ ਨਹੀਂ ਖੜੇ ਸੀ ਮੋਟਾ ਜਿਹਾ। ਹੈਗਾ ਵੀ ਸਹੀ ਹੈ ਉਹ।
ਹੂੰ।
ਜਾਲੀ ਜਿਹਾ ਕੰਮ ਲੱਗਦਾ ਮੈਨੂੰ।
ਹੈਂ।
ਜਾਲੀ ਨਹੀਂ ਹੈਗਾ ਮੈਨੂੰ ਲੱਗਦਾ।
ਅੱਛਾ।
ਹੈ ਨੀ।
ਜਾਲੀ ਵਾਲਾ ਏਡਾ ਪ੍ਰੋਜੈਕਟ ਨਹੀਂ ਹੁੰਦਾ। ਪਤਾ ਨਹੀਂ ਨਾ ਬਾਕਸਰ ਭਰਾ ਉਹ ਕਰਨਾ ਨਹੀਂ ਉਹ ਕਰਨਾ। ਉਹਦੇ ਇੱਕ ਹਾਲ ਤਾਂ ਹੁੰਦਾ ਕੰਕਰੀਟ ਕੰਮ ਵਿੱਚ। ਬਾਕੀ ਪਤਾ ਕਰ ਲੂੰਗਾ। ਨਾ ਪਤਾ ਲੱਗ ਜਾਣਾ ਵੀ ਕਿੰਨੇ ਸੈਕਟਰ ਦੇ ਘਰੇ।
ਸਰਬਜੀਤ ਮਾਸੀ ਲਈ
ਹੂੰ।
ਆ ਰਹੇ।
ਠੀਕ। ਤੁਹਾਡਾ ਨਾਂ ਕੀ ਹੈ ਮੈਡਮ?
ਮੇਰਾ ਨਾਮ ਸੀਰਤ ਹੈਗਾ ਜੀ।
ਸੀਰਤ, ਹਾਂ।
ਤੁਸੀਂ ਵੈਸੇ ਮੇਰੇ ਨਾਲ ਵੀ ਗੱਲ ਕਰਦੇ ਹੁੰਦੇ ਸੀ।
ਹਾਂ।
ਹਾਂਜੀ, ਬਟ ਮੈਂ ਜਦੋਂ ਤੁਸੀਂ ਪਹਿਲਾਂ ਤੁਹਾਡੀ ਫਾਈਲ ਲੱਗੀ ਸੀ, ਉਸ ਟਾਈਮ ਨਹੀਂ ਸੀਗੀ ਇਹ ਮੈਂ, ਉਸ ਤੋਂ ਬਾਅਦ ਹੀ ਆਈ ਹੈਗੀ ਆ।
ਅੱਛਾ। ਹੂੰ।
ਤੁਸੀਂ ਕਿੱਥੋਂ ਆਏ ਹੋ ਵੈਸੇ ਮੈਮ?
ਅਸੀਂ ਮਾਨਸਾ ਤੋਂ ਆਏ।
ਮਾਨਸਾ ਤੋਂ।
ਹਾਂ।
ਓਕੇ, ਕਿੰਨੇ ਵਜੇ ਚੱਲੇ ਸੀ?
7, 7:30।
ਓਕੇ, ਹੁਣ ਪਹੁੰਚੇ ਹੋ ਫਿਰ 7:30 ਤੇ?
ਹਾਂ।
ਤੇ ਕਿਤੇ ਰੁਕ ਗਏ ਸੀ?
ਟ੍ਰੈਫਿਕ ਵਾਲੀ ਸੀ ਜੀ ਰਾਹ 'ਚ।
ਟ੍ਰੈਫਿਕ ਵਾਲੀ ਸੀਗੀ, ਇੱਕ ਦਫ਼ਤਰ ਲੱਭਣ 'ਚ ਪ੍ਰੋਬਲਮ ਆ ਗਈ, ਗੱਡੀ ਵਾਲਿਆਂ ਨੇ ਸਾਨੂੰ ਉੱਧਰ ਖੜਾ।
ਪਹਿਲਾਂ ਆਏ ਨਹੀਂ ਸੀ ਤੁਸੀਂ ਕਦੇ?
ਆਏ ਤਾਂ ਹੈਗੇ ਸੀ, ਹੋਰ ਸਾਈਡ 'ਤੇ ਆਏ, ਸਾਨੂੰ ਹੋਰ ਸਾਈਡ 'ਤੇ ਆਏ, ਉਹਦਾ ਕਰਕੇ ਐਂ ਪ੍ਰੋਬਲਮ ਆ ਗਈ।
ਓਕੇ, ਮਤਲਬ ਭੁੱਲ ਗਏ ਸੀ।
ਹੂੰ।
ਥੋੜਾ ਆਫਿਸ ਵੀ ਚੇਂਜ ਹੋ ਗਿਆ ਨਾ ਸਾਰਾ।
ਹਾਂ।
ਪਹਿਲਾਂ ਉਹ ਥੋੜੇ ਹੋਰ ਟਾਈਪ ਦਾ ਹੁੰਦਾ ਸੀਗਾ ਤੇ ਹੁਣ ਸਾਰਾ ਚੇਂਜ ਹੋ ਗਿਆ।
ਹਾਂ। ਤੁਸੀਂ ਪੰਜਾਬ 'ਚ ਤੁਹਾਡਾ ਕਿਹੜਾ ਹੋਇਆ ਪੁੱਤ?
ਮੈਂ ਲੁਧਿਆਣਾ ਤੋਂ ਰਹਿਣ ਵਾਲੀ ਹਾਂ।
ਅੱਛਾ, ਲੁਧਿਆਣੇ ਰਹਿੰਦੇ। ਫਿਰ ਡੇਲੀ ਅਪ ਡਾਊਨ ਕਰਦੇ ਹੋ?
ਨਹੀਂ ਨਹੀਂ, ਮੈਂ ਇੱਥੇ ਹੀ ਰਹਿੰਦੀ ਹਾਂ।
ਅੱਛੀ ਰਹਿੰਦੇ, ਠੀਕ।
ਪੀਜੀ ਦੇ ਵਿੱਚ।
ਅੱਛਾ, ਪੜ੍ਹਾਈ ਕਰਦੇ ਹੋਗੇ ਨਾਲ ਨਾਲ, ਹੈ ਨਾ?
ਨਹੀਂ ਨਹੀਂ, ਮੇਰੀ ਗ੍ਰੈਜੂਏਸ਼ਨ ਕੰਪਲੀਟ ਹੈਗੀ ਹੈ।
ਅੱਛਾ।
ਮਾਸਟਰਸ ਚੱਲੀ ਸੀ ਤੇ ਫਿਰ ਮੈਂ ਵਿੱਚ ਡਰੋਪ ਕਰ ਦਿੱਤਾ। ਥੋੜਾ ਪਲਾਨ ਚੇਂਜ ਹੋ ਗਿਆ ਸੀ।
ਅੱਛਾ, ਠੀਕ। ਠੀਕ ਹੈ।
ਹਾਂਜੀ। ਬਾਕੀ ਤੁਸੀਂ ਸੁਣਾਓ?
ਠੀਕ ਹੈ, ਵਧੀਆ ਬਸ।
Song ਵਗੈਰਾ ਵਧੀਆ?
ਹਾਂ, ਵਧੀਆ। ਸਾਡੇ ਹੈਗੇ YouTube 'ਤੇ ਮੇਰੇ ਸਾਰੇ ਪਾਏ ਹੋਏ।
ਮੈਂ ਦੇਖਦੀ ਹੁੰਦੀ ਹਾਂ ਕਈ ਵਾਰ, ਜਦੋਂ ਮੈਨੂੰ ਪਤਾ ਲੱਗਿਆ ਸੀ ਨਾ ਇੱਥੇ ਕਿ ਕੋਈ ਸਿੰਗਰ ਹੈਗੇ ਨੇ, ਤੇ ਮੈਂ ਸਰਚ ਕੀਤਾ ਸੀ ਫਿਰ।
ਇੱਕ ਇਛਕਾ ਮੈਡਮ ਹੈ ਨਾ?
ਇਸ਼ਿਕਾ ਮੈਮ ਆਈ ਸੀਗੀ।
ਇਛਕਾ ਸੀ, ਇੱਕ ਮਨਦੀਪ।
ਮਨਦੀਪ ਮੈਮ ਜੀ, ਉਹ ਟੈਲੀਕਾਲਰ ਹੈਗੇ ਨੇ।
ਹਾਂ। ਅੱਛਾ।
Navdeep ma'am, Lovepreet ma'am, Disha ma'am.
ਦਿਸ਼ਾ, ਹਾਂ, ਦਿਸ਼ਾ ਇੱਕ।
Telecaller ਹੈਗੇ ਨੇ ਸਾਰੇ।
ਸਾਡਾ ਤਾਂ ਰਿਜ਼ਲਟ ਨਹੀਂ ਆਇਆ, ਸਾਨੂੰ 2 ਮਹੀਨੇ ਕਿਹਾ ਸੀਗਾ ਇਹਨਾਂ ਨੇ, 6 ਮਹੀਨੇ ਹੋ ਗਏ ਹੁਣ ਕੀ 6 ਮਹੀਨੇ।
ਹਾਂਜੀ ਮੈਮ, ਮੰਨ ਕੇ ਚਲੋ ਥੋੜਾ ਲੇਟ ਹੋ ਰਿਹਾ, ਐਕਚੁਅਲੀ ਗਰੁੱਪ 'ਚ ਫਾਈਲ ਸੀ ਨਾ।
ਅੱਛਾ।
ਪਹਿਲਾਂ ਆਇਆ ਜੀ ਵੀਜ਼ੇ ਕਿਸੇ ਦੇ ਵੀਜ਼ੇ ਨਹੀਂ ਵੀ ਜਿਵੇਂ ਇਹਨਾਂ ਦੀ ਫਾਈਲ ਲਾਈ ਤੇ ਇਹ ਤੋਂ ਪਹਿਲਾਂ ਕੋਈ ਦਾ ਵੀਜ਼ਾ ਆਇਆ?
ਹਾਂਜੀ ਮੈਮ, ਉਹ ਸ਼ੋਅ ਕਰਨਗੇ ਤੁਹਾਨੂੰ। ਮੈਮ ਉਹ ਸ਼ੋਅ ਕਰਨਗੇ ਸਰ ਤੁਹਾਨੂੰ, ਜਿਹੜੇ ਵੀ ਦਾ
ਤੇ ਅਸੀਂ ਵੀ ਨਿਊਜ਼ੀਲੈਂਡ ਦਾ ਬਾਰੇ ਪਤਾ ਕਰਨਾ ਜੀ ਫਾਈਲ ਬਾਰੇ, ਤਿੰਨ ਜਾਣੇ ਹੋਰ ਨੇ ਮੇਰੇ ਨਾਲ।
ਓਕੇ।
ਹਾਂਜੀ, ਕੀ ਪ੍ਰੋਸੈਸ ਹੈ ਜੀ?
ਵਰਕ ਪਰਮਿਟ ਲਈ
ਹਾਂਜੀ।
ਸਰ ਦੇਖੋ, ਮੰਨ ਕੇ ਚਲੋ, ਦੇਖੋ ਨਾਲ ਨਾਲ ਸੀਟ ਕੰਪਲੀਟ ਹੋ ਜਾਂਦੀ ਹੈ, ਠੀਕ ਹੈ।
ਹਾਂਜੀ।
ਜੋ ਵੀ ਹੁੰਦਾ ਹੈ ਫਿਰ ਨਾਲ ਨਾਲ ਕੰਪਲੀਟ ਹੋ ਜਾਂਦੀ ਹੈ। ਬਾਕੀ ਮੈਂ ਮੈਮ ਨਾਲ ਡਿਸਕਸ ਕਰ ਲੈਣੀ ਅਗਰ ਕੋਈ ਕੁਐਰੀ ਹੈਗੀ ਹੈ। ਮੈਮ ਫਾਈਲਿੰਗ ਟੀਮ 'ਚ ਹੀ ਗਏ ਹੋਏ ਹੈਗੇ ਨੇ।
ਠੀਕ ਹੈ ਜੀ।
ਕੋਲ ਸਟਾਫ ਵੀ ਫੁੱਲ ਨਹੀਂ ਆ ਰਿਹਾ, ਛੁੱਟੀਆਂ ਚੱਲ ਰਹੀਆਂ ਦੀਵਾਲੀ ਕਰਕੇ।
ਹੂੰ
ਪ੍ਰੋਪਰ ਸਟਾਫ ਵੀ ਦੀਵਾਲੀ ਤੋਂ ਬਾਅਦ ਹੀ ਆਏਗਾ।
ਹੂੰ
ਥੋੜ੍ਹੇ ਟੈਲੀਕੋਲਰ ਆ ਰਹੇ ਨੇ, ਥੋੜ੍ਹੇ ਜੇ ਫਾਈਲਿੰਗ ਟੀਮ ਵਾਲੇ ਆ ਰਹੇ ਨੇ, ਕੋਈ ਸਰ ਛੁੱਟੀ 'ਤੇ ਆ, ਕੋਈ ਮੈਮ ਛੁੱਟੀ 'ਤੇ, ਇੱਦਾਂ ਹੀ ਚੱਲ ਰਿਹਾ।
ਹੂੰ।
ਸਰ ਨੇ ਪਹਿਲਾਂ 2 ਮਹੀਨੇ 2.5 ਮਹੀਨੇ ਦਾ ਪ੍ਰੋਸੈਸ ਦੱਸਿਆ ਸੀਗਾ ਵੀ ਇੰਨੇ ਟਾਈਮ 'ਚ ਕੰਪਲੀਟ ਹੋ ਜੂ ਸਾਰਾ ਕੁਛ।
ਜੀ। ਠੀਕ।
ਪਰ ਹੁਣ ਕਾਫੀ ਟਾਈਮ ਲੱਗ ਗਿਆ।
ਮੈਮ ਥੋੜ੍ਹਾ ਲੇਟ ਜ਼ਰੂਰ ਹੋ ਰਿਹਾ, ਬਟ ਦੇਖੋ ਸਾਡੀ ਵੀ ਇਨਵੈਸਟਮੈਂਟ ਹੋਈ ਹੋਈ ਹੈਗੀ ਆ, ਠੀਕ ਹੈ। ਇੱਦਾਂ ਨਹੀਂ ਤੇ ਹੈ ਨਹੀਂ ਹੈ ਕਿ ਰਿਜ਼ਲਟ ਨਹੀਂ ਆਉਣਾ ਹੈਗਾ, ਰਿਜ਼ਲਟ ਤਾਂ ਆਉਣਾ ਹੀ ਹੈਗਾ, ਬਟ ਥੋੜ੍ਹਾ ਲੇਟ ਹੋ ਰਿਹਾ, ਉਹ ਸਾਨੂੰ ਵੀ ਦਿਖ ਰਿਹਾ ਜੀ।
ਕੀ ਕਾਰਨ ਕੀ ਹੈ ਜੀ? ਕੋਈ ਮਾੜਾ ਮੋਟਾ ਤਾਂ ਪਤਾ ਹੀ ਲੱਗਦਾ ਵੀ ਰੀਜਨ ਕੀ ਹੈ ਕਾਰਨ?
ਹਾਂਜੀ ਸਰ, ਗਰੁੱਪ ਵੀਜ਼ਾ।
ਗਰੁੱਪ ਵੀਜ਼ਾ ਕਰਕੇ।
ਹਾਂਜੀ, ਸਿੰਗਲ 'ਚ ਥੋੜ੍ਹਾ ਟਾਈਮ ਘੱਟ ਲੱਗਦਾ ਹੈਗਾ ਜੀ।
ਕਿਵੇਂ ਗੱਲ ਕਰੀ ਕੁਲਜੀਤ? ਦੇਖ ਕੁਲਜੀਤ ਸਮਾਰ ਕੇ ਹੁਣ।
ये है मैम, हमने ना जून में रिसीव किए थे वीज़ा, आप एक बार चेक कर लो।
ਚੈੱਕ ਕਰ ਕੁਲਜੀਤ, ਚੈੱਕ ਕਰ, ਪੜ੍ਹ ਸਮਾਰ ਕੇ।
आपका जो वीज़ा होगा वो भी ऐसा पेपर वीज़ा ही होगा। इसमें मतलब सारी क्लाइंट की डिटेल्स है, एप्लीकेशन नंबर होता है, जो क्लाइंट नंबर होता है, किस कंपनी में क्लाइंट गया है, क्या वेज रेट है उनकी, क्या पैसे मिल रहे हैं वहाँ पे, सारी डिटेल इसमें मेंशन होती है।
ਹਾਂ ਹਾਂ
क्योंकि क्या होगा मैम, जो इनका पासपोर्ट होगा ना वहाँ पे अपना न्यूजीलैंड में सिर्फ एंट्री की और एग्जिट की स्टैंप लगेगी इनके पासपोर्ट पे।
ਹਾਂ ਹਾਂ। ਹੂੰ।
जैसे अपना होता है ना कि पासपोर्ट के ऊपर स्टिकर वीज़ा लगता है, वो वाला नहीं लगता न्यूजीलैंड का वर्क परमिट।
ਹਾਂ। ਅੱਛਾ ਅੱਛਾ।
न्यूजीलैंड का वर्क परमिट ऐसा आता है, पेपर ਵੀਜ਼ਾ।
ਪਹਿਲਾਂ ਸਾਡੇ ਦੋ ਰਿਸ਼ਤੇਦਾਰਾਂ ਦਾ ਲੱਗਿਆ ਮੈਡਮ, ਉਹਦਾ ਉਹ ਤੇ ਸਟਿੱਕਰ ਵੀਜ਼ਾ ਲੱਗਿਆ ਗਾ।
ਮੈਮ ਇਹੀ ਸਾਡਾ ਨਾ ਰੀਸੈਂਟਲੀ ਹਜੇ 2-3 ਸਾਲਾਂ ਤੋਂ ਸਟਾਰਟ ਹੋਇਆ ਹੈ ਜਿਹੜਾ ਈ ਵੀਜ਼ਾ ਹੋਇਆ।
ਅੱਛਾ
ਚਾਹੇ ਤੁਸੀਂ ਮੈਮ ਗੂਗਲ 'ਤੇ ਵੀ ਸਰਚ ਕਰ ਲਓ, ਹੈ ਨਾ।
ਅੱਛਾ, ਠੀਕ ਹੈ।
5 ਜੂਨ ਨੂੰ ਫਾਈਲ ਲਗਾਈ ਸੀਗੀ।
ਮੈਮ 5 ਜੂਨ ਨੂੰ ਮੈਂ ਨਾ ਫਾਈਲ ਨਹੀਂ ਲਵਾਈ ਸੀ, 5 ਜੂਨ ਨੂੰ ਵੀਜ਼ਾ ਆ ਗਿਆ ਸੀਗਾ।
ਆ
ਇਹ ਵੀਜ਼ਾ ਦੀ ਵੈਲਿਡਿਟੀ ਆਪਣੀ 3 ਮਹੀਨੇ ਦੀ ਹੁੰਦੀ ਆ। 3 ਮਹੀਨੇ ਦੇ ਵਿੱਚ ਵਿੱਚ ਤੁਸੀਂ ਇੱਥੇ ਤੋਂ ਉੱਥੇ ਜਾਣਾ ਹੀ ਹੈ ਜਾਣਾ।
ਅੱਛਾ।
3 ਮਹੀਨੇ ਬਾਅਦ ਆਪਣਾ ਵੀਜ਼ਾ ਐਕਸਪਾਇਰ ਹੋ ਜਾਂਦਾ, ਤੁਸੀਂ ਲਾ ਕੇ ਚੱਲੋ।
ਠੀਕ ਹੈ। ਠੀਕ ਠੀਕ।
ਨਾਲੇ ਜਿਸ ਦਿਨ ਵੀ ਮੇਰਾ ਤੁਹਾਡਾ ਵੀਜ਼ਾ ਰਿਸੀਵ ਹੋਇਆ ਨਾ, ਉਸ ਦਿਨ ਤੋਂ ਤੁਸੀਂ ਲਾ ਕੇ ਚੱਲੋ 3 ਮਹੀਨੇ ਦਾ ਟਾਈਮ ਪੀਰੀਅਡ ਤੁਹਾਡਾ ਵੀ ਹੋਏਗਾ, ਜਿਹਦੇ 'ਚ ਜ਼ਿਆਦਾ ਨਹੀਂ, ਆਪਣਾ ਹਫਤਾ 10 ਦਿਨ ਮੇਰੇ ਡਾਕੂਮੈਂਟ ਪ੍ਰਪੇਅਰ 'ਚ ਲੱਗ ਜਾਣਗੇ, ਜਿਹੜੇ ਹੋਰ ਵੀ ਦਿਖਾ ਦਿੰਦੀ ਹਾਂ ਮੈਮ, ਹੈ ਨਾ।
ਠੀਕ ਹੈ।
ਉਹ ਆਪਣਾ ਦਾ ਹਫਤਾ 10 ਦਿਨ ਟਰੈਵਲੀ ਡਾਕੂਮੈਂਟ 'ਚ ਲੱਗਣਗੇ, ਜਿਹੜੇ ਵੀ ਟਰੈਵਲ ਡਾਕੂਮੈਂਟ ਬਣਦੇ ਨੇ ਇੱਥੇ ਤੋਂ ਜਾਣ ਦੇ ਲਈ, ਹੈ ਨਾ।
ਹਾਂ ਹਾਂ।
ਉਹਦੇ 'ਚ ਥੋੜ੍ਹਾ ਜਿਹਾ ਟਾਈਮ ਲੱਗ ਜਾਂਦਾ।
ਇਹ ਵੀਜ਼ਾ ਨੂੰ ਕਿੰਨੀ ਤਰੀਕ ਨੂੰ ਆਏ?
5 ਜੂਨ।
5 ਜੂਨ ਨੂੰ।
5 ਨੂੰ, ਠੀਕ ਹੈ।
5 ਜੂਨ ਨੂੰ।
ਤੇ ਫਿਰ ਅੱਛਾ, ਇਹ ਕਿੰਨੇ ਟਾਈਮ ਬਾਅਦ ਆਏ ਸੀ, ਕਿੰਨਾ ਟਾਈਮ ਲੱਗ ਗਿਆ ਸੀ ਇਹਨਾਂ ਨੂੰ?
ਮਤਲਬ ਤੁਸੀਂ ਲਾ ਕੇ ਚੱਲੋ, ਜਿੱਦਾਂ ਮੇਰੇ ਕੋਲ ਵੀਜ਼ਾ ਆਇਆ ਹੈ ਨਾ, ਵੀਜ਼ਾ ਮੈਂ ਅੱਗੇ ਕੰਪਨੀ ਨੂੰ ਸ਼ੋਅ ਕਰਤਾ ਕਿ ਮੇਰੇ ਕੋਲ ਕਲਾਇੰਟ ਦਾ ਵੀਜ਼ਾ ਆ ਚੁੱਕਿਆ ਹੈ, ਹੈ ਨਾ।
ਹਾਂ। ਠੀਕ ਹੈ, ਠੀਕ।
ਉਹਨਾਂ ਨੇ ਉਸ ਅਕੋਰਡਿੰਗ ਫਿਰ ਕਹਿਣਾ ਤੁਸੀਂ ਆਪਣੇ ਕਲਾਇੰਟ ਨਾਲ ਡਿਸਕਸ ਕਰਕੇ ਨਾ ਜੁਆਇਨਿੰਗ ਡੇਟ ਡਿਸਕਸ ਕਰ ਲਓ, ਜਿਸ ਦਿਨ ਤੁਸੀਂ ਉੱਥੇ ਜਾ ਕੇ ਆਪਣਾ ਕੰਮ ਸਟਾਰਟ ਕਰਨਾ ਹੈ, ਹੈ ਨਾ।
ਠੀਕ ਹੈ, ਠੀਕ ਹੈ।
ਉਹ ਜੁਆਇਨਿੰਗ ਡੇਟ ਮੈਂ ਇਹਨਾਂ ਨਾਲ ਡਿਸਕਸ ਕਰਨੀ ਹੈ, ਫਿਰ ਉਸ ਅਕੋਰਡਿੰਗ ਮੈਂ ਉੱਥੇ ਦੀ ਇਹਨਾਂ ਦੀ ਟਿਕਟਾਂ ਕਰਾਉਣੀਆਂ ਨੇ, ਹੈ ਨਾ।
ਠੀਕ ਹੈ।
ਮਤਲਬ ਜਿੱਦਾਂ ਮੰਨ ਲਓ ਆਪਣੀ 2 ਦਿਨ ਬਾਅਦ ਦੀ ਹੈਗੀ ਆ ਨਾ ਆਪਣੀ ਇਹਨਾਂ ਦੀ ਜੁਆਇਨਿੰਗ ਡੇਟ, ਤਾਂ ਮੈਨੂੰ 2 ਦਿਨ ਤੋਂ ਪਹਿਲਾਂ ਇਹਨਾਂ ਨੂੰ ਉੱਥੇ ਰੀਚ ਕਰਾਉਣਾ, ਪਹੁੰਚਾਉਣਾ।
ਹੂੰ ਹੂੰ। ਆਹ ਸਾਰੇ ਵੀਜ਼ੇ ਆਏ ਹੋਏ ਇਹਨਾਂ ਦੇ?
ਦੋ ਆ, ਹਾਂ।
ਦੋ ਵੀਜ਼ੇ ਆ, ਵਰਕ ਵੀਜ਼ੇ ਆ ਇਹ।
ਹਾਂ।
ਲਿਖਿਆ ਵਰਕਰ ਵੀਜ਼ਾ, ਦੇਖੀ ਤੇ ਕੀ ਲਿਖਿਆ?
ਹਾਂ, ਇੱਥੇ ਲਿਖਿਆ ਹੋਇਆ, ਦੇਖੋ ਮੈਂ ਦਿਖਾ ਦਿੰਦੀ ਹਾਂ।
ਲਿਖਿਆ ਹੋਇਆ,
ਹਾਂ, ਠੀਕ ਹੈ।
ਆਪਣਾ ਇਹ ਦੇਖੋ, ਇੱਥੇ ਵਰਕਰ ਦਾ ਜਿਹੜੇ ਆਪਣੇ ਕਿਹਦਾ ਹੈਗਾ, ਬਲਜੀਤ ਜੀ ਦਾ ਹੈ ਨਾ।
ਨੀਚੇ ਲਿਖਿਆ ਹੋਇਆ।
ਬਲਜੀਤ ਜੀ ਦਾ ਦੇਖੋ, ਇੱਥੇ ਆਉਣਾ, ਇੱਥੇ ਡਰਾਈਵਰ 'ਚ ਆਇਆ ਹੈ ਨਾ,
ਹਾਂ।
ਹਾਂਜੀ।
work as driver in Auckland for Fresh Fruit Co, ਇਹ ਕੰਪਨੀ ਦਾ ਨਾਮ ਹੈਗਾ ਹੈ ਨਾ। ਜਿਹੜੀ ਇਹਨਾਂ ਦੀ ਸੈਲਰੀ ਹੈਗੀ ਉੱਥੇ ਇੱਥੇ ਲਿਖਿਆ ਹੋਇਆ ਨਾ 23 ਡਾਲਰ ਹੈ ਨਾ, ਇਹ ਉੱਥੇ ਹੈਗਾ।
ਤੇ ਹਾਂਜੀ।
ਅਤੇ ਆਪਣਾ ਇਹ ਵਾਲਾ ਜਿਹੜਾ ਵੀਜ਼ਾ ਸੀਗਾ ਮੈਮ, ਇਹ 3 ਸਾਲਾਂ ਦਾ ਵੀਜ਼ਾ ਸੀਗਾ ਮੇਰਾ।
ਇਹ 24 ਜੂਨ ਨੂੰ ਆਇਆ।
ਇੱਥੇ ਦੇਖੋ, ਇਹ 24, ਹਾਂਜੀ, ਇਹ ਵੀ ਗਰੁੱਪ ਵੀਜ਼ਾ ਸੀਗਾ।
ਇਹ ਗਰੁੱਪ ਵੀਜ਼ਾ ਸੀਗਾ।
ਇਹ ਮੇਰੀ ਸੀਗੀ ਮੈਮ 6 ਫਾਈਲਾਂ।
ਅੱਛਾ, ਫਿਰ ਗਰੁੱਪ ਵੀਜ਼ਾ ਇੱਕ ਕਾਹਤੋਂ ਆਇਆ ਫਿਰ? ਜਿਵੇਂ ਤੁਸੀਂ 12 ਦਾ ਗਰੁੱਪ ਲਾਉਂਦੇ ਹੋ, 14 ਦਾ ਲਾਉਂਦੇ ਹੋ ਫਿਰ?
ਮੈਮ ਐਕਚੁਅਲੀ ਪਤਾ ਕੀ ਸੀਗਾ, ਇਹ ਅਸੀਂ ਫਸਟ ਟਾਈਮ ਡੀਲ ਕੀਤਾ ਸੀਗਾ ਨਿਊਜ਼ੀਲੈਂਡ 'ਚ ਪਹਿਲੀ ਵਾਰ, ਹੈ ਨਾ।
ਅੱਛਾ, ਠੀਕ ਹੈ।
ਪਹਿਲੀ ਵਾਰੀ ਤਾਂ ਸਿੰਪਲ ਜਿਹੀ ਗੱਲ ਹੈਗੀ ਆ ਮੈਮ, ਜੇਕਰ ਮੈਂ ਕਾਫੀ ਸਾਰੇ ਕਲਾਇੰਟ ਕਰ ਦਿਆਂਗੀ ਨਾ, ਉਸ ਚੀਜ਼ ਦਾ ਜੇਕਰ ਬੰਦੇ ਦੀ ਰਿਫਿਊਜ਼ਲ ਆ ਜਾਵੇ, ਉਹ ਚੀਜ਼ ਮੈਂ ਵੀ ਨਹੀਂ ਅਫੋਰਡ ਕਰ ਸਕਦੀ, ਨਾ ਕਲਾਇੰਟ ਅਫੋਰਡ ਕਰ ਸਕਦਾ, ਹੈ ਨਾ।
ਹਾਂ। ਠੀਕ ਹੈ।
ਇਸੇ ਕਰਕੇ ਪਹਿਲੀ ਵਾਰੀ ਜਦ ਮੈਂ ਫਾਈਲ ਲਾਈ ਸੀਗੀ, ਮੈਂ 6 ਕਲਾਇੰਟਾਂ ਦੀ ਲਾਈ ਸੀਗੀ, ਹੈ ਨਾ। ਫਿਰ ਉਹ ਤੋਂ ਬਾਅਦ ਜਦ 6 ਦੇ 6 ਦਾ ਮੇਰਾ ਵੀਜ਼ਾ ਰਿਸੀਵ ਹੋ ਗਿਆ ਨਾ, ਉਹ ਤੋਂ ਬਾਅਦ ਆਪੇ ਹੀ ਬਾਹਰੋਂ ਕੰਪਨੀ 'ਚੋਂ ਜਿਹੜੇ ਬਾਹਰ ਏਜੰਟ ਬੈਠੇ ਹੁੰਦੇ ਨੇ ਨਾ ਕੰਪਨੀਆਂ ਦੇ ਲਈ ਹਾਇਰ ਕਰਨ ਦੇ ਲਈ, ਉਹਨਾਂ ਦੀ ਮੇਰੇ ਕੋਲ ਔਫਰ ਆਈ ਸੀਗੀ ਕਿ ਮੈਨੂੰ ਇੰਨੇ ਬੰਦੇ ਚਾਹੀਦੇ ਨੇ, ਮਤਲਬ 10-15 ਬੰਦੇ ਮੈਨੂੰ ਇੱਕ ਗਰੁੱਪ 'ਚ ਚਾਹੀਦੇ ਨੇ ਜਿਹੜੇ ਉੱਥੇ ਜਾ ਸਕਦੇ ਨੇ, ਹੈ ਨਾ।
ਹੂੰ। ਠੀਕ।
ਇੱਕ ਵਾਰੀ ਫਾਈਲਿੰਗ ਕਰਕੇ ਮੈਨੂੰ ਪਤਾ ਲੱਗ ਗਿਆ ਕਿੱਦਾਂ ਫਾਈਲਿੰਗ ਕਰਨੀ ਹੈ, ਕਿੱਦਾਂ ਮੈਂ ਵੀਜ਼ਾ ਲਾਉਣਾ ਹੈ।
ਹੂੰ ਹੂੰ।
ਜਦ ਮੈਂ 6 ਫਾਈਲਾਂ ਪ੍ਰੋਪਰ ਲਾ ਕੇ 6 ਦੇ 6 ਵੀਜ਼ਾ ਜਿਹੜੇ ਮੈਂ ਹੁਣ ਤੁਹਾਨੂੰ ਸ਼ੋਅ ਕੀਤੇ ਨੇ, ਇਹ ਲਾਏ ਨੇ, Then ਮੈਂ ਬਾਕੀਆਂ ਦਾ ਵੀ ਲਾ ਸਕਦੀ ਹਾਂ।
ਹੂੰ।
ਇਸੇ ਕਰਕੇ ਬਿਫੋਰ ਵੀਜ਼ਾ ਅਸੀਂ ਇੰਨੀ ਘੱਟ ਅਮਾਊਂਟ ਰੱਖੀ ਹੋਈ ਸੀ।
ਚੱਲ ਮੈਡਮ, ਐਂ ਦੱਸੋ ਵੀ ਹਨਾ, ਸਾਨੂੰ ਜਦੋਂ ਅਸੀਂ ਟਾਈਮ ਦਿੱਤਾ ਸੀਗਾ, ਸਾਨੂੰ ਤੁਸੀਂ ਟਾਈਮ ਕਿਹਾ ਸੀਗਾ ਵੀ ਮਹੀਨਾ ਲੱਗੂਗਾ ਹਨਾ, ਵੀ ਹੁਣ 6 ਮਹੀਨੇ ਕਿਉਂ ਹੋ ਗਏ?
ਬਿਲਕੁਲ ਮੈਮ, ਬਿਲਕੁਲ। ਇਹ ਤਾਂ ਸਾਨੂੰ ਹੁਣ ਪਤਾ ਕੀ ਲੱਗ ਰਿਹਾ, ਦੇਖੋ ਮੈਮ, ਸਾਨੂੰ ਵੀ ਪਤਾ ਅਸੀਂ ਡਾਇਰੈਕਟ ਐਮਬੀਸੀ ਨੂੰ ਕੁਐਸਚਨ ਨਹੀਂ ਕਰ ਸਕਦੇ, ਹੈ ਨਾ।
ਹੂੰ।
ਜੇਕਰ ਮੈਂ ਕੁਐਸਚਨ ਕਰ ਸਕਦੀ ਹਾਂ, ਆਪਣੇ ਏਜੰਟ ਨੂੰ ਕਰ ਸਕਦੀ ਹਾਂ, ਹਾਂ ਬਈ ਤੂੰ ਦੱਸ ਮੇਰਾ ਹੁਣੇ ਤੱਕ ਵੀਜ਼ਾ ਨਹੀਂ ਆਇਆ।
ਜਿਵੇਂ ਅਸੀਂ ਤੁਹਾਨੂੰ ਕਰ ਸਕਦੇ ਹਾਂ।
ਬਿਲਕੁਲ ਮੈਮ, ਬਿਲਕੁਲ। ਇਹ ਤਾਂ ਮੈਂ ਏਜੰਟ ਨੂੰ ਕਰ ਸਕਦੀ ਹਾਂ, ਬਟ ਏਜੰਟ ਦਾ ਕੀ ਹੈਗਾ, ਐਮਬੀਸੀ ਨੂੰ ਤਾਂ ਉਹ ਵੀ ਨਹੀਂ ਕਹਿ ਸਕਦਾ ਨਾ।
ਹਾਂ।
ਉਹ ਬਸ ਹੱਥ ਪੈਰ ਮਾਰ ਸਕਦਾ ਕਿ ਹਾਂ ਛੇਤੀ ਵੀਜ਼ਾ ਆ ਜਾਵੇ, ਹੈ ਨਾ।
ਹੂੰ ਹੂੰ ਹੂੰ
ਇੱਥੇ ਕੀ ਸੀਗਾ, ਮੇਰੀ 6 ਫਾਈਲਾਂ ਸੀਗੀਆਂ, ਹੈ ਨਾ, ਇਸੇ ਕਰਕੇ ਮੇਰਾ 2 ਮਹੀਨੇ 'ਚ ਵੀਜ਼ਾ ਆ ਗਿਆ ਸੀਗਾ, ਜਿਹੜਾ ਮੈਨੂੰ ਆਪਣੇ ਸਾਡੀ ਕੰਪਨੀ ਨੂੰ ਲੱਗ ਰਿਹਾ, ਹੈ ਨਾ।
ਹੂੰ।
ਹੁਣ ਕੀ ਹੈਗਾ, ਸਾਡਾ 12 ਆਪਣਾ 10-15 ਬੰਦੇ ਦਾ ਗਰੁੱਪ ਹੈਗਾ, ਉਸ ਹਿਸਾਬ ਨਾਲ ਫਾਈਲਿੰਗ ਹੋ ਰਹੀ ਹੈ, ਤਾਂ ਹਰ ਫਾਈਲਿੰਗ 'ਤੇ ਟਾਈਮ ਵੀ ਲੱਗਦਾ। ਇਹ ਸਿਰਫ
ਖਰਚਾ ਸਾਰਾ ਤਾਂ ਸੇਮ ਹੀ ਹੈ ਮੈਡਮ, ਜਿਵੇਂ ਸਾਥੋਂ ਫੀਸ ਭਰਾਈ ਹੈ ਤੁਸੀਂ?
ਬਿਲਕੁਲ ਮੈਮ, ਬਿਲਕੁਲ। ਇੱਥੇ ਕੀ ਸੀਗਾ, ਇਹ ਆਪਣਾ ਕਈਆਂ ਦਾ ਪ੍ਰੋਫਾਈਲ ਦੇ ਅਕੋਰਡਿੰਗ ਹੁੰਦੀ ਹੈ ਨਾ, ਬੰਦੇ ਨੂੰ ਐਕਸਪੀਰੀਅੰਸ ਕਿੰਨਾ ਹੈ ਕੰਮ ਦਾ, ਉਸ ਅਕੋਰਡਿੰਗ ਕਈਆਂ ਦਾ ਆਪਣਾ 3 ਸਾਲ ਦਾ ਵੀਜ਼ਾ ਸੀਗਾ, ਕਈਆਂ ਦਾ 2 ਸਾਲ ਦਾ ਵੀਜ਼ਾ ਸੀਗਾ।
ਹੂੰ।
2 ਸਾਲ ਦਾ ਮਿਨੀਮਮ ਲਾ ਕੇ ਚੱਲੋ, 2 ਸਾਲ ਦਾ ਹੁੰਦਾ ਹੀ ਹੁੰਦਾ। ਲਾਈਕ ਸਪੋਜ਼ ਕਿਸੇ ਬੰਦੇ ਕੋਲੇ ਆਪਣਾ ਦੁਬਈ ਦਾ ਲਾ ਲਓ, ਗਲਫ ਕੰਟਰੀ ਦਾ।
ਚਲੋ ਮੈਡਮ, ਇਹ ਤਾਂ ਆਧਾਰ ਨਾਲ ਤਾਂ ਸਾਨੂੰ ਨਾ ਦਿਓ, ਸਾਨੂੰ ਸਾਡੇ ਸਿਸਟਮ ਬਾਰੇ ਦੱਸੋ ਪੁੱਤ, ਹਨਾ, ਵੀ ਸਾਡਾ ਸਿਸਟਮ।
ਮੈਂ ਉਹੀ ਹੈਗਾ ਨਾ ਮੈਮ, ਦੇਖੋ ਜਿੱਦਾਂ ਮੇਰੇ ਕੋਲ ਇਹ ਵੀਜ਼ਾ ਆ ਗਿਆ।
ਹਾਂ, ਉਹ ਤਾਂ ਕਿਤੋਂ ਦਾ ਮਰਜ਼ੀ, ਸਾਨੂੰ ਤਾਂ ਹੁਣ ਸਾਡਾ ਮੇਨ ਸਾਡਾ ਰੀਜਨ ਆਇਆ ਵੀ ਮਹੀਨਾ ਆਪਾਂ ਕੀਤਾ ਸੀ ਹਨਾ, ਜਿਵੇਂ ਤੁਸੀਂ ਫੀਸਾਂ ਭਰਾਈਆਂ ਸਾਰੀਆਂ ਤੁਹਾਨੂੰ ਭਰਤੀਆਂ ਦੇਖ ਹਨਾ, 5-5 ਹਜ਼ਾਰ ਤੁਸੀਂ ਭਰਾ ਲਿਆ ਸੀ, ਉਹ ਵੀ ਭਰਤਾ, ਫਿਰ ਤੁਸੀਂ 9,500-9,000 ਭਰਾਇਆ, ਉਹ ਵੀ ਭਰਤਾ ਹਨਾ।
ਬਿਲਕੁਲ। ਹਾਂ। ਬਿਲਕੁਲ ਮੈਮ, ਬਿਲਕੁਲ। ਬਿਲਕੁਲ ਮੈਮ।
ਉਹ ਤੋਂ ਬਾਅਦ ਤੁਸੀਂ 25-25 ਹਜ਼ਾਰ ਅੰਬੈਸੀ ਫੀਸ ਭਰੇ, ਹਾਂ, ਅੰਬੈਸੀ ਫੀਸ ਉਹ ਵੀ ਭਰਤੀ ਹੈ ਨਾ, ਵੀ ਸਾਰਾ ਕੁਛ ਤੁਸੀਂ ਡਨ ਕਰਤਾ।
ਐਮਬੈਸੀ ਫੀਸ। ਬਿਲਕੁਲ। ਬਿਲਕੁਲ।
ਉਹ ਤੋਂ ਬਾਅਦ ਸਾਨੂੰ ਜ਼ਿਆਦਾ ਤਾਂ ਸਾਨੂੰ ਤੁਸੀਂ ਟਾਈਮ ਲੰਬਾ ਦੇ ਦਿੰਦੇ ਹਨਾ।
ਮੈਂ ਉਹੀ ਚੀਜ਼ ਸਮਝ ਰਹੀ ਹਾਂ, ਦੇਖੋ ਮੈਮ, ਮੈਂ ਨਹੀਂ, ਮੇਰੇ ਤੋਂ ਮਿਸਟੇਕ ਨਹੀਂ ਹੋਈ।
ਹਾਂ, ਸੋ ਉੱਥੇ ਮਿਸਟੇਕ ਹੋ ਗਈ ਜਾਂ ਫਿਰ ਕੋਈ ਹਾਂ
ਮੈਂ ਉਹ ਵੀ ਚੀਜ਼ ਕਲੀਅਰ ਕਰਦੀ। ਐਕਚੁਅਲੀ ਕੀ ਹੁੰਦਾ ਮੈਮ, ਮੈਂ ਤੁਹਾਨੂੰ ਦੱਸਿਆ ਨਾ ਕਿ ਜਿਹੜੀ 6 ਫਾਈਲਾਂ ਸੀਗੀਆਂ ਉਹ ਮੈਂ 2 ਮਹੀਨੇ 'ਚ ਕਵਰ ਕਰਤੀ ਸੀ। ਮੇਰੇ ਕੋਲੇ ਮਤਲਬ ਲਾ ਕੇ ਚੱਲੋ, ਜਿਸ ਦਿਨ ਮੈਂ ਐਮਬੀਸੀ ਸਬਮਿਸ਼ਨ ਕੀਤੀ ਹੈ ਨਾ ਮੈਮ, ਉਸ ਦਿਨ ਤੋਂ 31ਵੇਂ ਦਿਨ ਵੀ ਨਾ, ਮਤਲਬ ਇੱਕ ਮਹੀਨੇ ਤੋਂ ਇੱਕ ਦਿਨ ਉੱਪਰ ਵੀ ਮੈਂ ਵੀਜ਼ਾ ਰਿਸੀਵ ਕੀਤਾ ਬੰਦਿਆਂ ਦਾ, ਨੋ ਡਾਊਟ, ਹੈ ਨਾ। ਬਟ ਇੱਥੇ ਮੇਰਾ ਕੀ ਹੱਲ ਰਿਹਾ ਮੈਮ, ਉਹ ਸਿਰਫ ਆਪਣਾ 6 ਵੀਜ਼ਾ ਸੀਗੇ, ਹੈ ਨਾ, 6 ਫਾਈਲਾਂ ਸੀਗੀਆਂ।
ਹਾਂ
ਇਹ ਆਪਣਾ ਗਰੁੱਪ ਵੀਜ਼ਾ ਹੈਗਾ, ਹੈ ਨਾ, ਜਿਹਦੇ 'ਚ 10-15 ਬੰਦੇ ਹੈਗੇ ਨੇ, ਓਨੇ ਹੀ ਡਾਕੂਮੈਂਟ ਹੁੰਦੇ ਨੇ, ਓਨੀ ਹੀ ਵੈਰੀਫਿਕੇਸ਼ਨਸ ਹੁੰਦੀ ਹੈ।
ਹਾਂ। ਹੂੰ ਹੂੰ।
ਜੇਕਰ ਬੰਦਿਆਂ ਦੇ ਕੋਲ ਐਕਸਪੀਰੀਅੰਸ ਹੈਗਾ, ਉਹਨਾਂ ਨੇ ਐਕਸਪੀਰੀਅੰਸ ਕਿਸੇ ਚੀਜ਼ ਦਾ ਸ਼ੋਅ ਕੀਤਾ ਹੋਇਆ ਹੈ, ਜਿਹੜੀ ਕੰਪਨੀ ਤੋਂ ਸ਼ੋਅ ਕੀਤਾ ਉਸ ਕੰਪਨੀ 'ਚੋਂ ਕੰਟੈਕਟ ਵੀ ਕਰਨਾ ਪੈਂਦਾ ਕਿ ਬੰਦਾ ਕੋਈ ਜਾਲੀ ਨਾ ਬਣਵਾ ਕੇ ਦੇ ਰਿਹਾ ਹੋਵੇ।
ਹਾਂ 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 ਹਾਂ।
ਇੱਦਾਂ ਦੇ ਕੰਮ ਕਿਉਂਕਿ ਨੋ ਡਾਊਟ ਹੁੰਦੇ ਨੇ, ਹੈ ਨਾ।
ਹੁੰਦੇ ਆ, ਹਾਂ।
ਜੇਕਰ ਬੰਦਾ ਕੋਈ ਐਕਸਪੀਰੀਅੰਸ ਯੂਜ਼ ਕਰਕੇ ਬਾਹਰ ਜਾ ਰਿਹਾ, ਉਹਨਾਂ ਨੂੰ ਵੀ ਪਤਾ ਹੋਣਾ ਚਾਹੀਦਾ ਨਾ ਬੰਦਾ ਇਸ ਕੰਮ 'ਚ ਪੱਕਾ ਹੈਗਾ, ਇਸੇ ਕਰਕੇ ਆ ਰਿਹਾ।
ਹਾਂ।
ਕਿਉਂਕਿ ਇਨ ਕੇਸ ਅੱਗੇ ਜਾ ਕੇ ਫਿਊਚਰ ਕੋਈ ਵੀ ਕੰਮ।
ਤੇ ਹੁਣ ਫਿਰ ਹੁਣ ਕੀ ਅੱਗੇ ਕੀ ਡਿਸੀਜਨ ਲਈਏ ਹੁਣ, ਜਿਵੇਂ ਕੁਲਜੀਤ ਕੌਰ ਤੇ ਸੁਖਚੈਨ ਸਿੰਘ ਦਾ ਕੀ ਡਿਸੀਜਨ ਅੱਗੇ ਕੀ ਲਈਏ ਆਪਾਂ?
ਮੈਮ ਮੇਰੇ ਕੋਲ ਇਹੀ ਹੈਗਾ, ਮੈਂ ਉਹੀ ਕਹਿ ਰਹੀ ਹਾਂ ਮੈਮ, ਦੇਖੋ ਸਿੰਪਲ ਜਿਹੀ ਗੱਲ ਹੈਗੀ ਆ, ਮੇਰੇ ਕੋਲ ਚਾਹੇ ਇਹਨਾਂ ਦਾ ਨਹੀਂ, ਮੇਰੇ ਕੋਲ ਕਿਸੇ ਦਾ ਵੀ ਵੀਜ਼ਾ ਆਉਂਦਾ ਨਾ ਫਰੈਸ਼ਲੀ, ਮੈਂ ਫਸਟ ਆਫ ਆਲ ਤੁਹਾਨੂੰ ਸ਼ੋਅ ਕਰ ਦਾਂਗੀ, ਚਾਹੇ ਮੈਂ ਵੀਡੀਓ ਕਾਲਿੰਗ 'ਤੇ ਕਰਾਂ, ਚਾਹੇ ਮੈਂ ਕਾਲ 'ਤੇ ਕਰਾਂ, ਚਾਹੇ ਮੈਂ ਤੁਹਾਨੂੰ ਬੁਲਾ ਕੇ ਕਰਾਂ।
ਹਾਂ ਹਾਂ ਹਾਂ। ਠੀਕ ਹੈ।
ਮੈਂ ਤੁਹਾਡੇ ਮੈਮ ਤੁਸੀਂ ਸਰ ਤੁਸੀਂ ਲਾ ਕੇ
ਇਹ ਕਿੰਨੇ ਕੁ ਟਾਈਮ ਦਾ ਪ੍ਰੋਸੈਸ ਰਹਿ ਗਿਆ ਜੀ ਹੋਰ ਇਹਨਾਂ ਦਾ, ਕਿੰਨੇ ਕੁ ਟਾਈਮ 'ਚ ਆ ਜਾਊਗਾ?
ਨਹੀਂ।
ਚਲੋ, ਦੇਖੋ ਮੇਰੀ ਫਾਈਲਿੰਗ ਪ੍ਰੋਪਰ ਹੈਗੀ ਆ, ਹਜੇ ਤੱਕ ਮੇਰੀ ਫਾਈਲਿੰਗ 'ਚ ਇੱਕ ਵੀ ਉਹਨਾਂ ਨੇ ਕਮੀ ਨਹੀਂ ਕਹੀ ਕਿ ਤੁਹਾਡੀ ਫਾਈਲ 'ਚ ਇਹ ਕਮੀ ਹੈਗੀ, ਇਹ ਗਲਤੀ ਹੈਗੀ ਆ।
ਠੀਕ। ਠੀਕ।
ਨਾਲੇ ਤੁਹਾਨੂੰ ਵੀ ਪਤਾ, ਜੇਕਰ ਨਾਮ ਦੇ ਸਪੈਲਿੰਗ 'ਚ ਵੀ ਗਲਤੀ ਹੁੰਦੀ ਹੈ ਨਾ, ਐਮਬੀਸੀ ਤਾਂ ਵੀ ਰਿਫਿਊਜ਼ਲ ਦੇ ਦਿੰਦੀ ਹੈ,
ਹਾਂਜੀ, ਉਹ ਤਾਂ।
ਉਹ ਤਾਂ ਪਤਾ, ਹਾਂ, ਦੇ ਦਿੰਦੀ ਹੈ, ਹਾਂ।
ਹੈ ਨਾ? ਬਟ ਮੈਮ, ਹਜੇ ਤੱਕ ਮੇਰੇ ਕੋਲ ਕੋਈ ਵੀ ਇੱਦਾਂ ਦਾ ਰਿਸਪੌਂਸ ਨਹੀਂ ਆਇਆ, ਠੀਕ ਹੈ?
ਠੀਕ ਹੈ।
ਹੁਣ ਕੀ ਹੈਗਾ ਮੈਮ, ਤੁਸੀਂ ਲਾ ਕੇ ਚੱਲੋ, ਜਿੱਦਾਂ ਹੀ ਐਮਬੀਸੀ 'ਚ ਮੇਰਾ ਕੋਈ ਵੀ ਰਿਵਰਟ ਆਉਂਦਾ, ਕਿਉਂਕਿ ਐਮਬੀਸੀ ਆਫਿਸਰ ਨੇ ਵੀਜ਼ਾ ਦੇਣਾ, ਉਹ ਮੈਂ ਨਹੀਂ ਦੇਣਾ, ਹੈ ਨਾ?
ਹਾਂ।
ਐਮਬੀਸੀ ਵਾਲੇ ਆਫਿਸਰ ਦਾ ਚਾਹੇ ਮੇਰੇ ਕੋਲ ਸ਼ਾਮ ਨੂੰ ਆ ਜਾਵੇ, ਚਾਹੇ ਮਾਰਨਿੰਗ 'ਚ ਆ ਜਾਵੇ, ਮਤਲਬ ਜਦ ਵੀ ਆਉਂਦਾ ਨਾ, ਉਹ ਚੀਜ਼ ਦਾ ਮੈਂ ਤੁਹਾਨੂੰ ਦੱਸਾਂਗੀ, ਹੈ ਨਾ? ਕਿਉਂਕਿ ਸਿਰਫ ਤੁਹਾਡਾ ਨਹੀਂ ਮੈਮ।
ਇੱਕ ਚਲੋ ਮੈਡਮ, ਇਹ ਚਲੋ ਇਹ ਤਾਂ ਠੀਕ ਹੈ, ਹਨਾ।
ਬਿਲਕੁਲ।
ਫਿਰ ਇੱਕ ਸਾਨੂੰ ਜਿਹੜੀ ਸਾਡੀ ਕੋਈ ਫਾਈਲ ਲੱਗ ਚੁੱਕੀ, ਉਹਦਾ ਇਹ ਪ੍ਰੂਫ ਮੰਗਦੇ ਵੀ ਸਾਨੂੰ ਪ੍ਰੂਫ ਦਿਖਾ ਦਿਓ।
ਮੈਮ, ਐਕਚੁਅਲੀ ਪਤਾ ਕੀ ਹੁੰਦਾ, ਉਹੀ ਚੀਜ਼ ਤੁਸੀਂ ਨਹੀਂ, ਮੇਰੇ ਬਾਕੀ ਕਲਾਇੰਟਸ ਵੀ ਮੰਗਦੇ ਨੇ, ਹੈ ਨਾ?
ਜੇ ਹਾਂ, ਹੁਣ ਸਾਨੂੰ ਤੁਹਾਨੂੰ ਫੀਸਾਂ ਭਰਤੀਆਂ, ਤੁਹਾਨੂੰ ਤਾਂ ਸਾਰਾ ਕੁਝ ਡਨ ਕਰਤਾ, ਹਨਾ।
ਸਿੰਪਲ ਜੀ ਗੱਲ ਹੈਗੀ ਆ। ਬਿਲਕੁਲ।
ਵੀ ਉਹ ਸਾਡੇ ਕੋਲ ਹੁਣ ਪ੍ਰੂਫ ਨਹੀਂ ਹੈਗੇ ਵੀ ਸਾਡੀ ਫਾਈਲ ਲੱਗ ਚੁੱਕੀ ਹੈ।
ਮੈਂ ਉਹ ਚੀਜ਼ ਸਮਝ ਗਈ, ਪਤਾ ਕੀ ਹੁੰਦਾ ਹੈ?
ਅਸੀਂ ਇਹ ਕਿਵੇਂ ਸਮਝਾਂਗੇ ਵੀ ਸਾਡੀ ਫਾਈਲ ਤੁਸੀਂ ਲਾਈ ਹੋਈ ਐ ਐਮਬੈਸੀ 'ਚ?
ਬਿਲਕੁਲ, ਮੈਂ ਉਹ ਚੀਜ਼ ਵੀ ਕਲੀਅਰ ਕਰ ਦਿੰਦੀ ਹਾਂ। ਐਕਚੁਅਲੀ ਕੀ ਹੁੰਦਾ, ਇੱਥੇ ਮੇਰੀ ਤੇ ਤੁਹਾਡੀ ਇੰਟਰੈਕਸ਼ਨ ਹੋ ਰਹੀ ਹੈ, ਹੈ ਨਾ? ਸਾਡੀ ਗੱਲ ਹੋ ਰਹੀ ਹੈ, ਬਟ ਤੁਸੀਂ ਮੇਰੇ ਏਜੰਟ ਨੂੰ ਨਹੀਂ ਜਾਣਦੇ, ਹੈ ਨਾ? ਤੁਹਾਡੇ ਵਿੱਚ 'ਚ ਜਿਹੜੇ ਮੈਨੇਟਰੀ ਬਣੀ ਹੋਈ ਆ, ਉਹ ਮੈਂ ਹੈਗੀ ਆ, ਹੈ ਨਾ? ਜਾਂ ਹਰਪ੍ਰੀਤ ਮੈਮ ਹੈਗੇ ਨੇ, ਜਿਨ੍ਹਾਂ ਨਾਲ ਤੁਸੀਂ ਕੰਟੈਕਟ ਕੀਤਾ।
ਹਾਂ।
ਹੁਣ ਕੀ ਹੁੰਦਾ ਮੈਮ, ਜੇਕਰ ਬੰਦੇ ਦੀ ਇੰਡੀਵਿਜੂਅਲ ਫਾਈਲ 'ਚ ਮੈਂ ਡੀਲ ਕਰਾਂ ਨਾ, ਜਿਹੜੀ ਇਕੱਲੀ ਫਾਈਲ 'ਚ ਮੈਂ ਡੀਲ ਕਰਾਂ, ਉਸ ਬੰਦੇ ਦਾ ਪਾਰਟੀਕੂਲਰਲੀ ਆਪਣਾ ਹਰ ਇੱਕ ਚੀਜ਼ ਬਣਦੀ ਹੈ, ਇੱਕ ਰੀਅਲਮੀ ਅਕਾਊਂਟ ਬਣਦਾ, ਉਹਦਾ ਯੂਜ਼ਰ ਨੇਮ ਵੀ ਬੰਦੇ ਨੂੰ ਦਿੱਤਾ ਜਾਂਦਾ, ਨਾਲੇ ਪਾਸਵਰਡ ਵੀ ਦਿੱਤਾ ਜਾਂਦਾ ਕਿ ਤੁਸੀਂ ਆਪਣੇ ਵੀਜ਼ਾ ਨੂੰ ਟਰੈਕ ਕਰ ਸਕਦੇ ਹੋ ਕਿ ਤੁਹਾਡੇ ਵੀਜ਼ਾ ਦੀ ਪ੍ਰੋਸੈਸਿੰਗ ਕਿੱਥੇ ਤੱਕ ਪਹੁੰਚੀ ਹੋਈ ਆ, ਹੈ ਨਾ?
ਹਾਂ।
ਬਟ ਗਰੁੱਪ ਵੀਜ਼ਾ 'ਚ ਕੀ ਹੁੰਦੀ ਹੈ ਮੈਮ, ਔਨਲਾਈਨ ਫਾਈਲਿੰਗ ਨਹੀਂ ਹੁੰਦੀ।
ਉਹ ਜੋ ਟਰੈਕਿੰਗ ਆਈਡੀ ਹੁੰਦੀ ਹੈ, ਕੋਈ ਚੈੱਕ ਨਹੀਂ ਕਰ ਸਕਦੇ ਆਪਾਂ?
ਮੈਂ ਉਹੀ ਚੀਜ਼ ਦੱਸ ਰਹੀ ਹਾਂ ਨਾ ਮੈਮ, ਉਹੀ ਚੀਜ਼ ਦੱਸ ਰਹੀ ਹਾਂ।
ਹਾਂ।
ਸਾਡੀ ਜਿਹੜੀ ਫਾਈਲਿੰਗ ਹੁੰਦੀ ਹੈ, ਉਹ ਆਫਲਾਈਨ ਫਾਈਲਿੰਗ ਹੁੰਦੀ ਹੈ, ਹੈ ਨਾ? ਜੇਕਰ ਔਨਲਾਈਨ ਸਬਮਿਸ਼ਨ ਮੈਂ ਕਰਾਂ ਨਾ, ਔਨਲਾਈਨ ਉਹ as a individual file, as a ਕੱਲੀ ਫਾਈਲ ਹੀ ਮੰਨੀ ਜਾਏਗੀ। ਮੈਂ ਆਫਲਾਈਨ ਇੱਥੇ ਵੀਜ਼ਾ ਲਾ ਰਹੀ ਹਾਂ, ਜਿਹੜੇ ਮੈਂ ਵੀਜ਼ਾ ਤੁਹਾਨੂੰ ਸ਼ੋਅ ਕੀਤੇ ਨੇ ਨਾ ਮੈਮ, ਇਹ ਵੀ ਮੈਂ ਆਫਲਾਈਨ ਹੀ ਸਬਮਿਸ਼ਨ ਕੀਤੀ ਸੀਗੀ। ਇਹ ਨਹੀਂ ਹੈਗਾ ਜਿਹੜੀ ਰਸੀਦ ਹੁੰਦੀ ਹੈ, ਜਿਹੜੇ ਵੀ ਪਾਸਵਰਡਸ ਹੁੰਦੇ ਨੇ ਨਾ, ਉਹ ਸਾਰੇ ਸਾਡੇ ਏਜੰਟ ਦੇ ਕੋਲੇ ਹੁੰਦੇ ਨੇ। ਉਹ ਚੀਜ਼ ਏਜੰਟ ਤੋਂ ਅਸੀਂ ਵੀ ਨਹੀਂ ਮੰਗ ਸਕਦੇ। ਜੇਕਰ ਮੈਂ ਮੰਗਤਾ, ਹਰ ਇੱਕ ਚੀਜ਼ ਤੁਹਾਡੇ ਲਈ ਮੈਂ ਕਰਤੀ, ਫਿਰ ਏਜੰਟ ਦਾ ਕੀ ਰੋਲ ਬਣਿਆ, ਹੈ ਨਾ?
ਹਾਂ।
ਉਹ ਵੀ ਚੀਜ਼ ਹੁੰਦਾ, ਉਹਨੇ ਆਪਣੀ ਵੀ ਇੰਪੋਰਟੈਂਸ ਵਿਖਾਣੀ ਹੈ। ਤਾਂ ਕਿੱਥੇ ਆ ਕੇ ਗੱਲ ਸਾਡੀ ਮੁੱਕ ਰਹੀ ਹੈ, ਕਿਉਂਕਿ ਕਿਉਂ ਵੀਜ਼ਾ ਮੈਨੂੰ ਉਹ ਬੰਦਾ ਲਾ ਕੇ ਦੇ ਰਿਹਾ, ਮੈਂ ਆਪੇ ਜਾ ਕੇ ਵੀ ਵੀਜ਼ਾ ਨਹੀਂ ਲੈ ਰਹੀ, ਮੈਨੂੰ ਏਜੰਟ ਵੀਜ਼ਾ ਲਾ ਕੇ ਦੇ ਰਿਹਾ। ਮੈਂ ਉਹਦੇ ਨਾਲ ਵੀ ਨਹੀਂ ਵਿਗਾੜ ਸਕਦੀ, ਕਿਉਂਕਿ ਅੱਗੇ ਵੀ ਜਿਹੜਾ ਮੇਰੇ ਬਿਜ਼ਨਸ ਦੀ ਗੱਲ ਹੋਣੀ ਹੈ, ਉਹ ਉਹਦੇ ਨਾਲ ਹੋਣੀ ਹੈ।
ਹਾਂ।
ਸਿੰਪਲ ਜੀ ਗੱਲ ਹੈਗੀ ਆ।
ਨਹੀਂ, ਚਲ ਫਿਰ ਪ੍ਰੂਫ ਸਾਨੂੰ ਕੀ ਸ਼ੋਅ ਕਰੋਗੇ ਵੀ ਤੁਹਾਡੀ ਸਾਡੀ ਫਾਈਲ ਲੱਗ ਚੁੱਕੀ?
ਮੈਮ, ਜਿਹੜੀ ਵੀ ਸਾਡੀ, ਮਤਲਬ ਜਿਹੜੀ ਸਾਡੇ ਵਿੱਚ ਡੀਲਿੰਗ ਹੋਈ ਸੀਗੀ, ਜਿਹੜੀ ਵੀ ਆਪਣਾ ਪੇਮੈਂਟ ਕੀਤੀ ਹੋਈ ਹੈ ਤੁਸੀਂ ਮੇਰੇ ਕੋਲੇ, ਹੈ ਨਾ?
ਹਾਂ। ਨਹੀਂ।
ਜਿਹੜਾ ਵੀ ਹਰ ਇੱਕ ਚੀਜ਼ ਦੀ ਹੈਗੀ ਆ, ਹਰ ਇੱਕ ਚੀਜ਼ ਦੀ ਰਿਟਰਨ 'ਚ ਮੈਂ ਤੁਹਾਡੀ WhatsApp 'ਤੇ ਵੀ ਚਾਹੇ ਤੁਸੀਂ ਚੈੱਕ ਕਰ ਲਿਓ, ਹਰ ਇੱਕ ਚੀਜ਼ ਦੀ ਰਿਸੀਵਿੰਗ ਅਸੀਂ ਭੇਜੀ ਹੋਈ ਆ।
ਹਾਂ। ਨਹੀਂ, ਪੇਮੈਂਟ, ਹਾਂ, ਪੇਮੈਂਟ ਤੁਹਾਨੂੰ ਕੀਤੀਆਂ, ਤੁਸੀਂ ਸਾਨੂੰ ਰਸੀਦਾਂ ਭੇਜੀਆਂ ਹੋਈਆਂ, ਠੀਕ ਆ, ਉਹੀ ਤਾਂ ਮੈਂ ਕਹਿੰਦੀ ਹਾਂ ਵੀ ਉਹ ਤਾਂ ਰਸੀਦਾਂ ਭੇਜਤੀਆਂ ਵੀ ਤੁਹਾਨੂੰ ਅਸੀਂ ਪੇਮੈਂਟ ਕਰ ਚੁੱਕੇ ਹਾਂ, ਹੈ ਨਾ।
ਬਿਲਕੁਲ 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 ਬਿਲਕੁਲ। ਜੀ।
ਤੇ ਉਹ ਸਾਡੇ ਕੋਲ ਆਏ ਪ੍ਰੂਫ ਨੇ।
ਵੀ ਫਾਈਲ ਵਗੈਰਾ ਨਹੀਂ ਵੀ ਫਾਈਲ ਲਗਾਈ ਹੈ ਜਾਂ ਕੀ ਪ੍ਰੋਸੈਸ ਹੈ।
ਮੈਮ, ਵਹੀ ਮੈਂ ਕਹਿ ਰਹੀ ਹਾਂ ਨਾ, ਦੇਖੋ ਪ੍ਰੂਫ ਤਾਂ ਉਸ ਚੀਜ਼ ਦਾ ਜੇਕਰ ਮੈਂ ਦੱਸਾਂ ਨਾ, ਮੈਂ ਵੀ ਵਿਦਆਊਟ ਪ੍ਰੂਫ ਬੈਠੀ ਹੋਈ ਹਾਂ, ਹੈ ਨਾ? ਜੇਕਰ ਤੁਹਾਡੇ ਤੇ ਮੈਂ ਇਨਵੈਸਟਮੈਂਟ ਕੀਤੀ ਹੋਈ ਹੈ।
ਕੋਈ ਲਿਸਟ ਹੋਊਗੀ ਵੀ ਤੁਸੀਂ ਗਰੁੱਪ 'ਚ ਕੋਈ ਸਾਡਾ ਇਹਨਾਂ ਦਾ ਨਾਂ ਪਾਇਆ ਸੁਖਚੈਨ ਸਿੰਘ ਤੇ ਕੁਲਜੀਤ ਕੌਰ ਦਾ ਕੋਈ ਕਿਸੇ ਗਰੁੱਪ 'ਚ ਨਾਂ।
ਮੈਮ, ਉਹ ਸਾਰੇ ਜਿਹੜੇ ਡਾਕੂਮੈਂਟ ਹੁੰਦੇ ਨੇ ਨਾ, ਹੁਣੇ ਜਿਹੜੇ ਵੀ ਡਾਕੂਮੈਂਟ ਹੈਗੇ ਨੇ, ਤੁਸੀਂ ਲਾ ਕੇ ਚੱਲੋ ਸਿਰਫ ਸਾਰੇ ਕਲਾਇੰਟਾਂ ਦੀ ਨਾ ਮੇਰੇ ਫਾਈਲਿੰਗ ਡਿਪਾਰਟਮੈਂਟ 'ਚ ਸਿਰਫ ਜਿਹੜੀ ਸਿਸਟਮ 'ਚ ਸਕੈਨਿੰਗ ਫੋਟੋਆਂ ਹੁੰਦੀਆਂ ਨੇ ਨਾ ਡਾਕੂਮੈਂਟਸ ਦੀ, ਮੇਰੇ ਕੋਲ ਉਹ ਪਈਆਂ ਹੋਈਆਂ ਨੇ। ਜਿਹੜੇ ਵੀ ਸਾਡੀ ਹਾਰਡ ਕਾਪੀ ਸੀਗੀ ਫਾਈਲਾਂ ਦੀ, ਉਹ ਅਸੀਂ ਅੱਗੇ ਪ੍ਰੋਵਾਈਡ ਕਰਤੀ ਏਜੰਟ ਦੇ।
ਨਹੀਂ ਮੈਡਮ, ਕੋਈ ਹਾਂ ਕੋਈ ਕੋਈ ਕਾਪੀ ਤਾਂ ਹੋਊ, ਕੋਈ ਕਾਪੀ ਹੋਊ ਤੁਹਾਡੇ ਕੋਲ, ਕੋਈ ਕੋਈ
ਮੈਮ, ਉਹ ਸਾਰੀ ਚੀਜ਼ਾਂ ਏਜੰਟ ਦੇ ਕੋਲੇ ਹੁੰਦੀਆਂ ਨੇ।
ਕੋਈ ਤਾਂ ਰਸੀਦ ਵਗੈਰਾ ਆਪਾਂ ਰੱਖਦੇ ਹਾਂ,
ਪ੍ਰਿੰਟ ਆਊਟ ਕੁਛ ਤਾਂ ਹੋਊ ਤੁਹਾਡੇ ਕੋਲੇ।
ਕੁਛ ਜਿਹੜਾ ਤੁਸੀਂ ਗਾਹਾਂ ਅੱਗੇ ਸੈਂਡ ਕੀਤਾ ਜੀ ਤੁਸੀਂ, ਕੁਛ ਤਾਂ ਹੋਊਗਾ ਤੁਹਾਡੇ ਕੋਲ।
ਐਕਚੁਅਲੀ ਕੀ ਹੁੰਦਾ ਮੈਮ, ਉਹ ਸਰ ਉਹ ਵੀ ਚੀਜ਼ ਮੈਂ ਸਮਝਾ ਦਿੰਦੀ ਹਾਂ। ਜਿਹੜੀ ਤੇ ਤੁਹਾਡੀ ਡੀਲਿੰਗ ਹੋ ਰਹੀ ਹੈ ਮੇਰੇ ਨਾਲ, ਹੈ ਨਾ, ਮੈਂ ਤੁਹਾਨੂੰ ਹਰ ਇੱਕ ਚੀਜ਼ ਦਾ ਪ੍ਰੂਫ ਦੇ ਸਕਦੀ ਹਾਂ ਜਿਹੜਾ ਮੈਂ ਦੇ ਦਿੱਤਾ, ਹੈ ਨਾ। ਹੁਣ ਕੀ ਹੈਗਾ, ਏਜੰਟ ਮੈਨੂੰ ਹਰ ਇੱਕ ਚੀਜ਼ ਪ੍ਰੋਵਾਈਡ ਨਹੀਂ ਕਰਦਾ। ਜੇਕਰ ਮੈਨੂੰ ਹਰ ਇੱਕ ਚੀਜ਼ ਪ੍ਰੋਵਾਈਡ ਕਰ ਦੇਗਾ ਨਾ, ਫਿਰ ਉਹਦਾ ਰੋਲ ਕੀ ਬਣਿਆ, ਹੈ ਨਾ?
ਹੂੰ।
ਐਮਬੀਸੀ 'ਚ ਤਾਂ ਨਾ ਫਿਕ ਮੈਂ ਖੁਦ।
ਹੁਣ ਮੈਡਮ ਚਲੋ ਹਨਾ, ਮੈਂ ਮੈਡਮ ਇਸ 'ਚ ਤੁਹਾਡੇ ਨਾਲ ਬਸ ਤੁਹਾਨੂੰ ਇਹੀ ਬੇਨਤੀ ਕਰਨਾ ਚਾਹੁੰਦੀ ਹਾਂ ਹਨਾ, ਵੀ ਤੁਹਾਨੂੰ ਚਲੋ ਫੀਸਾਂ ਤੁਸੀਂ ਕਹਿੰਦੇ ਭਰੀਆਂ ਨੇਗੀਆਂ, ਸਾਰਾ ਕੁਛ ਹੋਇਆ, ਵੀ ਹੁਣ ਇਹ ਇਹਨਾਂ ਨੂੰ ਇਹ ਡਾਊਟ ਆ ਵੀ ਸਾਡੀ ਤਾਂ ਕੋਈ ਫਾਈਲ ਹੀ ਨਹੀਂ ਲੱਗੀ ਗੀ।
ਹੂੰ ਬਿਲਕੁਲ। ਮੈਮ ਦੇਖੋ, ਐਸੀ ਗੱਲ ਨਹੀਂ ਹੈਗੀ, ਇੱਦਾਂ ਦੀ ਗੱਲ ਨਹੀਂ ਹੈਗੀ। ਦੇਖੋ ਜਿਹੜਾ ਮੇਰਾ ਸਕਸੈਸ।
ਜੇ ਲੱਗੀ ਹੈ ਤਾਂ ਵੀ ਸਾਨੂੰ ਪ੍ਰੂਫ, ਅਸੀਂ ਸਪੈਸ਼ਲ ਅੱਜ ਅਸੀਂ ਰੈਂਟ ਤੇ 4000 ਚ 4500 ਚ ਗੱਡੀ ਲੈ ਕੇ ਆਏ ਮਾਨਸਾ ਤੋਂ ਨਾ, ਵੀ ਹੁਣ ਇਹ ਕਹਿੰਦੇ ਵੀ ਸਾਨੂੰ ਕੋਈ ਪ੍ਰੂਫ ਦਿਖਾਓ ਵੀ ਜੇ ਸਾਡੀ ਫਾਈਲ ਲੱਗ ਚੁੱਕੀ ਹੈ ਤਾਂ।
ਅੱਛਾ ਜੀ। ਦੇਖੋ ਮੈਮ, ਉਹੀ ਚੀਜ਼ ਦਾ ਪ੍ਰੂਫ ਦੇਖੋ, ਜਿਹੜੇ ਮੈਂ ਰੀਸੈਂਟ ਵੀਜ਼ਾ ਲਾਏ ਨੇ, ਮੈਂ ਜ਼ਬਾਨ 'ਚ ਉਹ ਕਹਿੰਦੇ ਆ ਨਾ।
ਇੱਕ ਮੈਮ ਦੂਜੇ ਨੰਬਰ ਤੇ ਕੋਈ ਫੋਨ ਦੀ ਰਿਪਲਾਈ ਨਹੀਂ ਮਿਲਦੀ ਗੀ ਜੇ ਅਸੀਂ ਫੋਨ ਕਰਦੇ ਹਾਂ ਨਾ, ਸਿਰਫ ਜਦੋਂ ਜਦੋਂ ਮੈਂ WhatsApp 'ਤੇ ਤੁਹਾਨੂੰ ਹੁਣ ਕਹਿੰਦੀ ਹਾਂ ਵੀ ਹੈ ਨਾ ਵੀ ਮੈਂ ਦਫ਼ਤਰ 'ਚ ਆਊਂਗੀ, ਮੈਂ ਐਂ ਕਰੂੰ ਵਾਹ ਕਰੂੰ, ਚੱਲ ਗੁੱਸੇ 'ਚ ਬੰਦਾ ਸਾਰਾ ਕੁਛ ਕਹਿੰਦਾ ਹੈ ਨਾ।
ਮੈਮ, ਤੁਹਾਨੂੰ ਵੀ ਪਤਾ, ਜਿੱਦਾਂ ਹੀ ਮੈਂ ਫ੍ਰੀ ਹੁੰਦੀ ਆ, ਮੈਂ ਆਪਣੇ ਵੱਲੋਂ ਤੁਹਾਨੂੰ ਕਾਲ ਕਰਦੀ ਆ। ਹੂੰ ਹੂੰ ਆਈ ਨੋ। ਬਿਲਕੁਲ।
ਹਾਂ, ਉਹ ਤੁਸੀਂ ਵੀ ਸਮਝਦੇ ਹੋ ਹੈ ਨਾ, ਜਦੋਂ ਹੁਣ ਮੈਨੂੰ ਇਹ ਤੰਗ ਕਰਦੇ, ਮੈਂ ਕਹਾਂ ਤੁਹਾਨੂੰ ਕਹਿਣਾ ਹੈਗਾ ਜਦੋਂ ਗੱਲ ਮੈਂ ਕਰਾਈ ਹੈ।
ਪਤਾ ਕੀ ਹੈਗਾ, ਦੇਖੋ। ਬਿਲਕੁਲ।
ਕਿਉਂਕਿ ਅਸੀਂ ਇਹਨਾਂ ਦੇ ਥਰੂ ਹੀ ਆਏ ਸੀਗੇ, ਅਸੀਂ ਨਹੀਂ ਜਾਣਦੇ ਸੀਗੇ।
ਆਈ ਨੋ, ਉਹ ਚੀਜ਼ ਦਾ ਮੈਂ ਐਕਸੈਪਟ ਕਰਦੀ ਹਾਂ। ਦੇਖੋ, ਸਿੱਧੀ ਗੱਲ ਦੱਸਾਂ ਮੈਮ,
ਫਿਰ ਤੁਸੀਂ ਨਹੀਂ ਜਦੋਂ ਕਾਲ ਚੱਕਦੇ, ਫਿਰ ਅਸੀਂ
ਹਾਂ
ਮੈਂ ਜੇਕਰ ਤੁਹਾਨੂੰ ਆਪਣੀ ਸਿਚੁਏਸ਼ਨ ਦੱਸਾਂ, ਮੈਂ ਅੱਜ ਤੁਹਾਨੂੰ ਫੇਸ ਟੂ ਫੇਸ ਦੱਸ ਦਿੰਦੀ ਹਾਂ।
ਇਹਨਾਂ ਕੋਲ ਆਉਂਦੇ ਹਾਂ।
ਤੁਹਾਨੂੰ ਵੀ ਪਤਾ ਹਰਪ੍ਰੀਤ ਮੈਮ ਆਫਿਸ 'ਚ ਨਹੀਂ ਹੈਗੇ, ਮੈਨੂੰ ਵੀ ਪਤਾ ਹੈ ਨਾ।
ਹਾਂ।
ਹੁਣ ਇੱਥੇ ਕੀ ਹੈਗਾ ਮੇਰਾ ਜਿਹੜਾ
ਤੇ ਮੈਡਮ ਇੱਕ ਮੈਂ ਪੁੱਛਦਾ ਵੀ ਜਿਹੜਾ ਤੁਹਾਡਾ ਹੈੱਡ ਹੈਗਾ ਇਹ ਕੌਣ ਆ, ਬ੍ਰਾਂਚ ਕਿਹਦੇ ਥਰੂ ਚੱਲਦੀ ਹੈ, ਪਾਥਵੇ ਇਮੀਗ੍ਰੇਸ਼ਨ ਕਿੱਥੋਂ ਦੇ?
ਸਾਹਿਲ ਅਰੋੜਾ ਮੈਮ, ਸਾਹਿਲ ਅਰੋੜਾ, ਉਹ ਸਾਡੇ MD ਹੈਗੇ ਨੇ, ਚੰਡੀਗੜ੍ਹ ਦੇ ਹੀ ਹੈਗੇ ਨੇ।
ਸਾਹਿਲ ਅਰੋੜਾ, ਠੀਕ ਹੈ।
ਬਿਲਕੁਲ।
ਕਿੰਨੇ ਸੈਕਟਰ ਰਹਿੰਦੇ ਜੀ?
ਮੈਂ ਸਰ ਚੰਡੀਗੜ੍ਹ 'ਚ ਹੀ ਰਹਿੰਦੇ ਨੇ ਉਹ। ਐਕਚੁਅਲੀ ਉਹਨਾਂ ਦਾ ਸਾਈਡ ਬਾਏ ਸਾਈਡ ਬਿਜ਼ਨਸ ਚੱਲਦਾ ਰਹਿੰਦਾ, ਮੈਨੂੰ ਪ੍ਰੋਪਰ ਐਡਰੈਸ ਵੀ ਨਹੀਂ ਪਤਾ
ਚੰਡੀਗੜ੍ਹ ਸੈਕਟਰ।
ਤੇ ਆਪਣੀ ਪਾਥਵੇ ਇਮੀਗ੍ਰੇਸ਼ਨ ਦੀ, ਆਪਣੀ ਪਾਥਵੇ ਇਮੀਗ੍ਰੇਸ਼ਨ ਦੀ ਹੋਰ ਵੀ ਬ੍ਰਾਂਚ ਹੈਗੀ ਕਿਤੇ, ਲੋਕੇਸ਼ਨ ਹੈਗੀ ਇੱਥੇ ਹੀ?
ਕਿਉਂਕਿ ਜਿਹੜਾ ਲਿੰਕ 'ਚ ਹੈਗੇ ਨੇ ਨਾ, ਉਹ ਹਰਪ੍ਰੀਤ ਮੈਮ ਹੈਗੇ ਨੇ। ਇੱਥੇ ਹੀ ਹੈਗੀ ਆ, ਇੱਥੇ ਚੰਡੀਗੜ੍ਹ 'ਚ ਸਾਡੀ ਨਾ ਪਹਿਲਾਂ ਆਪਣੀ 17 'ਚ ਸੀਗੀ, ਪਰ 17 'ਚ ਕੀ ਹੁੰਦਾ, ਰਿਨੋਵੇਸ਼ਨ ਚੱਲ ਰਹੀ ਹੁੰਦੀ ਹੈ ਬਿਲਡਿੰਗਸ ਦੀ, ਇਸੇ ਕਰਕੇ ਅਸੀਂ ਇੱਥੇ ਸ਼ਿਫਟ ਕੀਤਾ ਸੀਗਾ।
ਅੱਛਾ, ਪਹਿਲਾਂ ਪਹਿਲਾਂ ਕਿੱਥੇ ਸੀ? ਪਹਿਲਾਂ ਲੋਕੇਸ਼ਨ ਕਿੱਥੇ? ਅੱਛਾ। ਪਤਾ ਹਾਂ, ਠੀਕ ਹੈ, ਸਮਝ ਗਈ।
ਸਾਨੂੰ ਇੱਥੇ ਆਪਣਾ 2-3 ਸਾਲ ਹੋ ਚੁੱਕੇ ਨੇ। ਜਿਹੜੇ ਮੈਂ ਵੀਜ਼ਾ ਤੁਹਾਨੂੰ ਸ਼ੋਅ ਕੀਤੇ ਨੇ ਨਾ, ਇਹ ਵੀ ਮੈਂ ਇੱਥੇ ਹੀ ਆ ਕੇ ਲਵਾਏ।
ਤੇ ਹੋਰ ਕੋਈ ਵੀਜ਼ਾ ਤੁਹਾਡਾ ਕੈਨੇਡਾ ਦਾ ਵੀਜ਼ਾ ਸੀ, ਕੈਨੇਡਾ ਦੀਆਂ ਐਡਾਂ ਚੱਲੀ ਜਾਂਦੀਆਂ ਨੇ।
ਮੈਮ, ਤੁਹਾਨੂੰ ਵੀ ਪਤਾ ਕੈਨੇਡਾ ਆਪਣਾ ਸੌਖਾ ਵੀਜ਼ਾ ਨਹੀਂ ਦੇ ਰਿਹਾ। ਜੇਕਰ ਲੀਨੀਆ ਆ ਰਿਹਾ ਮੇਰੇ ਕੋਲੇ ਤਾਂ ਉਹ ਵੀਜ਼ਾ ਦੇ ਰਿਹਾ।
ਨਹੀਂ ਤੇ ਤੁਸੀਂ ਫਿਰ ਤੁਸੀਂ ਉਹ ਪਾ ਰੱਖੀ ਐਡ ਵੀ 1.5 ਲੱਖ ਵੀ 60,000 ਰੁਪਈਆ ਦੇਣਾ ਤੇ ਉਹ ਤੋਂ ਬਾਅਦ 1.5 ਲੱਖ ਰੁਪਈਆ ਵੀਜ਼ਾ ਲੱਗਣ ਤੋਂ ਬਾਅਦ ਦੇਣਾ, ਤੁਸੀਂ ਬਾਕੀ ਪੈਸੇ ਉੱਥੇ ਜਾ ਕੇ ਦੇਣੇ ਆ ਕੈਨੇਡਾ ਦੇ।
ਉਹ ਜਿਹੜੀ ਸੀਗੀ ਨਾ ਮੈਮ, ਹੁਣ ਜੇ ਚਾਹੇ ਤੁਸੀਂ ਹਾਂ, ਮੈਂ ਉਹ ਚੀਜ਼ ਦੱਸਦੀ ਹਾਂ, ਉਹ ਜਿਹੜੀ ਸੀਗੀ ਨਾ ਮੈਮ, ਉਹ ਸਾਡੇ ਕੋਲੇ ਨਾ ਪਾਰਟੀਕੂਲਰਲੀ ਗ੍ਰੀਨ ਫੀਲਡ ਦੀ ਆਈ ਸੀਗੀ, ਗ੍ਰੀਨ ਲੇਸ ਜੋਬ ਦੀ।
ਮੇਰੇ ਤੁਹਾਡੇ ਕਿਸੇ ਹੂੰ ਅੱਛਾ।
ਪਾਰਟੀਕੂਲਰਲੀ ਉਹਨਾਂ ਨੂੰ ਸਿਰਫ ਆਪਣੇ ਪੰਜ ਬੰਦੇ ਚਾਹੀਦੇ ਸੀਗੇ, ਸਿਰਫ ਪੰਜ ਬੰਦੇ ਚਾਹੀਦੇ ਸੀਗੇ ਉਹਨਾਂ ਨੂੰ, ਉਹ ਵੀ ਸਿਰਫ IT field 'ਚ, IT field, ਜਿਨ੍ਹਾਂ ਦੇ ਕੋਲੇ ਆਪਣਾ ਐਕਸਪੀਰੀਅੰਸ ਸੀਗਾ, ਮੰਨ ਲਓ ਆਪਣਾ 22 23 ਸਾਲਾਂ ਦਾ।
ਹੁਣ ਐਡ ਬੰਦ ਕਰਤੀ, ਹੁਣ ਕੈਨੇਡਾ ਦੇ ਐਡ ਥੋੜ੍ਹੀ ਚੱਲੀ ਤੇ ਜਾਂਦੀ ਹੈ।
ਉਹ ਸਾਡੀ ਬੰਦ ਕਰਤੀ। ਉਹ ਤਾਂ ਰਹਿੰਦੀ ਆ WhatsApp ਤੇ, ਨੋ ਡਾਊਟ, ਉਹ ਤਾਂ ਰਹਿੰਦੀ ਆ।
ਫੇਸਬੁੱਕ ਤੇ, ਫੇਸਬੁੱਕ ਤੇ।
ਹਾਂ, WhatsApp ਤੇ ਵੀ ਰਹਿੰਦੀ ਆ, Facebook ਤੇ ਵੀ ਰਹਿੰਦੀ, ਇੰਸਟਾ ਤੇ ਵੀ ਰਹਿੰਦੀ ਆ, ਉਹ ਚੀਜ਼ਾਂ ਰਹਿੰਦੀਆਂ ਨੇ।
ਇੰਸਟਾ ਤੇ ਤਾਂ ਰਹਿੰਦੀ ਹੈ, ਫੇਸਬੁੱਕ ਤੇ ਫਿਰ ਆਪਾਂ ਕੱਟ ਦਿੰਦੇ ਹੁੰਦੇ ਜਦੋਂ ਆਪਣੀ ਐਡ ਹੋ ਜਾਏ। ਫੇਸਬੁੱਕ ਤੇ ਤਾਂ ਆਪਾਂ ਡਿਲੀਟ ਕਰ ਸਕਦੇ ਹਾਂ, ਇੰਸਟਾ ਤੇ ਵੀ ਡਿਲੀਟ ਤਾਂ ਸਾਰੀਆਂ ਜਗ੍ਹਾ ਤੋਂ ਹੋ ਜਾਂਦੀ ਹੈ।
ਨਹੀਂ, ਪਤਾ ਕੀ ਹੁੰਦਾ, ਜੇਕਰ ਕੋਈ ਬੰਦਾ ਸਪੋਜ਼ ਮੈਨੂੰ ਕੁਐਰੀ ਭੇਜ ਦੇਵੇ ਨਾ ਕਿ ਮੈਨੂੰ ਆਪਣਾ ਕੈਨੇਡਾ ਦੇ ਲਈ ਪਤਾ ਕਰਨਾ।
ਤੇ ਮੈਡਮ, ਇੱਕ ਮੈਂ ਤੁਹਾਨੂੰ ਹੋਰ, ਜਿਹੜਾ ਤੁਸੀਂ ਹੁਣ ਨਿਊਜ਼ੀਲੈਂਡ ਦੀ ਐਡ ਚਲਾਈ ਹੈ ਹਨਾ, ਉਹਦਾ ਕੀ ਪ੍ਰੋਸੈਸ ਹੈ ਨਿਊ?
ਹੂੰ। ਉਹ ਵੀ ਮੈਂ ਦੱਸਤਾ ਤੁਹਾਨੂੰ, ਜਦ ਸਾਡੀ ਗੱਲ ਹੋਈ ਸੀਗੀ, ਉਹ ਮੈਂ ਉਹਨਾਂ ਨੂੰ ਸਿਰਫ ਭੇਜ ਰਹੀ ਹਾਂ ਆਪਣੀ ਹੈਲਪਰ ਤੇ ਫੁੱਲ ਟਾਈਮ ਸਿਰਫ।
ਐਸੀ ਫਾਈਲ ਲਾਉਣੀ
ਹੈਲਪਰ ਹੋ ਗਿਆ ਜਾਂ ਲੇਬਰ ਹੋ ਗਿਆ।
ਵੀ ਤੁਸੀਂ ਉਹ 'ਚ ਕਿਹਾ ਵੀ 2000 ਰੁਪਈਆ ਪ੍ਰੋਸੈਸਿੰਗ ਫੀਸ, 5-4,000 ਰੁਪਈਆ ਉਹਦੀ ਮੈਡੀਕਲ ਫੀਸ।
ਮੈਂ ਤੁਹਾਨੂੰ ਦੱਸਿਆ ਸੀਗਾ ਨਾ ਜਦ ਸਾਡੀ ਕਾਲ ਤੇ ਗੱਲ ਹੋਈ ਸੀਗੀ, ਮੈਂ ਕਿਹਾ ਮੈਮ ਉਹਦੇ 'ਚ ਸਿਰਫ ਮੈਂ ਨਾ ਲੇਬਰ ਬੰਦਾ ਭੇਜ ਰਹੀ ਹਾਂ, ਲੇਬਰ ਬੰਦਾ।
ਤੇ ਫਿਰ ਇਹ ਵੀ ਤਾਂ ਲੇਬਰ ਦੇ ਤੌਰ ਤੇ ਜਾ ਰਿਹਾ ਸੁਖਚੈਨ ਸਿੰਘ ਤੇ ਸੁਖਚੈਨ ਸਿੰਘ ਦਾ ਅਨਪੜ੍ਹ ਹੈ ਫਿਰ।
ਇਹਨਾਂ ਦੀ ਪ੍ਰੋਫਾਈਲ ਵਧੀਆ ਹੈਗੀ ਹੈ ਨਾ। ਮੇਰੀ ਗੱਲ ਸੁਣੋ, ਲੇਬਰ 'ਚ ਕੀ ਹੁੰਦਾ ਹੁੰਦਾ ਮੈਮ, ਜਿੱਦਾਂ ਕੋਈ ਲਾ ਲਓ ਕੰਸਟਰਕਸ਼ਨ ਵਰਕ 'ਚ ਹੁੰਦਾ ਹੈ ਨਾ, ਕੰਸਟਰਕਸ਼ਨ ਵਰਕ 'ਚ ਉੱਤੇ ਮੈਂ ਪੰਜਾਬੀ ਲੈਂਗੁਏਜ 'ਚ ਮਲਵਾ ਕਹਿੰਦੇ ਨੇ, ਮਲਵਾ, ਮਲਵਾ ਹੈ ਨਾ, ਜਿੱਦਾਂ
ਸੁਖਚੈਨ ਦਾ ਵੀ ਹੈਲਪਰ ਦੇ ਤੌਰ 'ਤੇ ਆਇਆ ਸੀਗਾ।
ਮਾਲਵਾ।
ਮਲਵਾ ਵਗੈਰਾ ਪਿਕ ਕਰਦੇ ਨੇ, ਉੱਥੇ ਜਾ ਕੇ ਹੈਲਪਰ ਵਾਲਾ ਕੰਮ ਕਰਦੇ ਆ।
ਹਾਂ ਹਾਂ।
ਹੈਲਪਰ ਨਹੀਂ ਕਹਿ ਦਿੰਦੇ ਨੇ ਲੇਬਰ ਨੂੰ ਵੀ ਅਸੀਂ ਉੱਥੇ, ਹੈ ਨਾ।
ਹੂੰ ਹੂੰ
ਉਹ ਫੀਲਡਾਂ ਨੂੰ ਭੇਜ ਰਹੀ ਹਾਂ, ਉਹ ਵੀ ਮੇਰੇ ਕੋਲ ਅਰਜੈਂਟ ਆਈ ਹੋਈ ਆ।
ਹੂੰ।
ਜੇਕਰ ਬੰਦੇ ਦਾ ਹੋ ਗਿਆ ਹੋ ਗਿਆ, ਨੋ ਡਾਊਟ, ਹੈ ਨਾ, ਜੇਕਰ ਨਹੀਂ ਹੋਇਆ ਉਹ ਤੋਂ ਬਾਅਦ ਅਸੀਂ ਵੀ ਕੁਝ ਨਹੀਂ ਕਰ ਸਕਦੇ। ਉਹ ਚੀਜ਼ ਹੈਗੀ ਕਲੀਅਰ।
ਅੱਛਾ, ਤੇ ਹੁਣ ਤੁਸੀਂ ਐਂ ਦੱਸੋ ਵੀ ਮੰਨ ਲਓ ਹਨਾ, ਇੱਕ ਤਾਂ ਸਾਨੂੰ ਹੁਣ ਸਾਨੂੰ ਤਾਂ ਐਂ ਦੱਸੋ ਲਾਸਟ ਤੇ ਵੀ ਹੁਣ ਅਸੀਂ ਕਿੰਨਾ ਚਿਰ ਵੇਟ ਕਰੀਏ?
ਜਿਹੜਾ ਤੁਹਾਡੇ ਵਾਲਾ ਪ੍ਰੋਸੈਸ ਹੈ। ਬਿਲਕੁਲ। ਮੈਮ ਇਹ ਹੈਗਾ,
ਜੇ ਕੋਈ ਨਾ ਗੱਲ ਫਿਰ ਸਾਡੀ ਪੇਮੈਂਟ ਤੁਸੀਂ ਕਦੋਂ ਵਾਪਸ ਕਰੋ? ਇਹ ਤਾਂ ਹੁਣ ਐਂ ਕਹਿੰਦੇ ਵੀ ਸਾਡੀ ਪੇਮੈਂਟ ਵਾਪਸ ਕਰਾ ਦਿਓ, ਜਦੋਂ ਸਾਡਾ ਵੀਜ਼ਾ ਆ ਗਿਆ ਅਸੀਂ ਬਾਅਦ 'ਚ ਪੇਮੈਂਟ ਕਰਕੇ ਵੀਜ਼ੇ ਫੇਰ ਰਿਸੀਵ ਕਰਾਂਗੇ।
ਮੈਂ ਤੁਹਾਨੂੰ ਕਲੀਅਰ ਕਹਿੰਦੀ ਹਾਂ,
ਮੇਨ ਗੱਲ ਤਾਂ ਮੈਡਮ ਦੇਖੋ ਆਏ ਆ ਵੀ ਚਲੋ ਬੀਜੀ ਆ ਜੇ ਵੀ ਸਾਨੂੰ ਦੱਸ ਦਿਓ ਕਿੰਨਾ ਟਾਈਮ ਲੇਟ ਆ, ਹਨਾ।
ਮੈਂ ਉਹੀ ਚੀਜ਼ ਕਹਿ ਰਹੀ ਹਾਂ। ਇੱਕ ਵਾਰੀ ਮੈਂ ਨਾ ਅਜੇ ਆਪਣੇ ਏਜੰਟ ਨਾਲ ਗੱਲ ਕਰ ਲਾਂ, ਆਪਣੇ ਏਜੰਟ ਤੇ ਆਪਣੇ MD ਨਾਲ, ਜਿਹੜੇ ਮੇਰੇ
ਫਿਰ ਅਸੀਂ ਵੀ।
ਠੀਕ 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 ਹੈ ਜੀ।
ਸਾਹਿਲ ਅਰੋੜਾ ਸਰ ਹੈਗੇ ਨੇ, ਮੈਂ ਦੋਨਾਂ ਨਾਲ ਗੱਲ ਕਰ ਲਾਂ।
ਜਿਹੜੇ ਤੁਸੀਂ ਅਕਾਊਂਟ 'ਚ ਪੈਸੇ ਕਰਾਉਂਦੇ ਮੈਡਮ, ਉਹ ਸਾਹਿਲ ਅਰੋੜਾ ਦਾ?
साहिल अरोड़ा है ना, साहिल अरोड़ा।
ਸਾਹਿਲ ਅਰੋੜਾ, ਠੀਕ।
अब मैं उन दोनों से बात कर लेती हूँ एक बार मैम। आज मेरे को सिर्फ आप शाम को मैं जाने से पहले आपको रिवॉर्ड करके जाऊंगी, ठीक है।
ਹਾਂ, ਰਿਪਲਾਈ ਕਰਿਆ ਕਰੋ ਪਲੀਜ਼, ਤੁਸੀਂ ਫੋਨ ਨਹੀਂ ਸੁਣਦੇ ਹਨਾ।
मैं उन दोनों से बात कर लेती हूँ। अगर मेरे पास ये हुआ ना, अगर मेरे
ਕਿਉਂਕਿ ਵਿਹਲਾ ਤਾਂ ਮੈਡਮ ਕੋਈ ਨਹੀਂ ਹੁੰਦਾ ਹਨਾ, ਵੀ ਨਾ ਤਾਂ ਤੁਸੀਂ ਫਰੀ ਹੋ ਵੀ ਤੁਸੀਂ ਸਾਨੂੰ ਕਾਲ ਲਾਈ ਜਾਓ, ਤੇ ਨਾ ਹੀ ਅਸੀਂ ਫਰੀ ਹਾਂ ਵੀ ਤੁਹਾਨੂੰ ਅਸੀਂ ਕਾਲਾਂ ਲਾਈ ਜਾਈਏ।
ਬਿਲਕੁਲ ਮੈਮ, ਬਿਲਕੁਲ ਬਿਲਕੁਲ ਬਿਲਕੁਲ। ਪਤਾ ਕੀ ਹੈਗਾ ਮੈਮ ਅੱਜ ਨਾ,
ਸਿਰਫ ਜਦੋਂ ਆਪਣੇ ਦਿਮਾਗ 'ਚ ਕੋਈ ਗੱਲ ਆਉਂਦੀ ਵੀ ਆਪਾਂ ਪੁੱਛੀਏ ਵੀ ਕੀ ਡਿਸੀਜਨ ਹੈ, ਕੀ ਗੱਲਬਾਤ ਹੈ, ਅਸੀਂ ਉਹਦੀ ਫੋਨ ਕਰਦੇ ਹਾਂ ਹਨਾ।
ਬਿਲਕੁਲ ਬਿਲਕੁਲ ਬਿਲਕੁਲ।
ਮੈਂ ਇੱਕ ਫੋਨ 'ਤੇ ਲਾਇਆ, ਘੰਟੇ ਬਾਅਦ ਮੈਂ ਦੂਜੇ 'ਤੇ ਲਾਇਆ, 2 ਘੰਟੇ ਬਾਅਦ ਤੀਜੇ 'ਤੇ ਲਾਇਆ, ਫਿਰ ਮੈਨੂੰ ਕਿਸੇ ਫੋਨ 'ਤੇ ਰਿਪਲਾਈ ਨਹੀਂ ਮਿਲਦਾ।
ਬਿਲਕੁਲ ਬਿਲਕੁਲ, ਬੰਦਾ ਇਰੀਟੇਟ ਹੋ ਜਾਂਦਾ, ਬੰਦਾ ਨੈਗੇਟਿਵ ਹੁੰਦਾ ਹੀ ਹੈ।
ਰਿਪਲਾਈ ਕਿੱਥੋਂ ਮਿਲਦਾ? ਰਿਪਲਾਈ ਕਿੱਥੋਂ ਮਿਲਦਾ ਹੈਗਾ? WhatsApp 'ਤੇ।
ਬਿਲਕੁਲ
ਫਿਰ ਤੁਸੀਂ ਰਿਕਾਰਡਿੰਗ ਸੁਣ ਕੇ ਫਿਰ ਤੁਹਾਡੇ ਭਾਅ ਦੀ ਬਣਦੇ, ਫਿਰ ਤੁਸੀਂ ਮੈਨੂੰ ਕਾਲ ਕਰਦੇ ਹੋਗੇ।
ਬਿਲਕੁਲ। ਅੱਜ ਪਤਾ ਕੀ ਹੁੰਦਾ ਹੈ, ਬੋਲੋ ਜੀ।
ਹੁਣ ਮੈਡਮ ਤੁਹਾਨੂੰ ਗੱਲ ਮੈਂ ਇੱਕ ਹੋਰ ਵੀ ਦੱਸਦੀ ਹਾਂ ਹਨਾ, ਵੀ ਗੱਲ ਆਪਾਂ ਨੂੰ ਐਂਡ ਤੇ ਜੇ ਤਾਂ ਤੁਸੀਂ ਫਾਈਲਾਂ ਲਾਤੀਆਂ ਤਾਂ thank you ਤੁਹਾਡਾ। ਅਸੀਂ ਤਾਂ ਵੀਜ਼ਾ ਲੱਗਣ ਵਾਸਤੇ ਤੁਹਾਨੂੰ ਫੀਸਾਂ ਭਰੀਆਂ, ਦੇਖੋ ਨਾ।
ਬਿਲਕੁਲ ਮੈਮ, ਬਿਲਕੁਲ।
ਕਿਸੇ ਕੋਲੇ ਪੈਸੇ ਨਹੀਂ ਹੁੰਦੇ ਹਨਾ, ਬੰਦੇ ਨੇ ਕੁਛ ਮਰਜ਼ੀ ਵੇਚਿਆ ਵੱਟਿਆ, ਜਿਹਦੇ ਘਰੇ ਰੋਟੀ ਨਹੀਂ ਪੱਕਦੀ, ਤੁਹਾਨੂੰ ਅਗਲਾ ਫੀਸਾਂ ਭਰ ਕੇ ਜਾਂਦਾ। ਬਿਨਾਂ ਫੀਸਾਂ ਤੋਂ ਬੰਦਾ ਕਿਸੇ ਏਜੰਟ ਕੋਲ ਵੀਜ਼ਾ ਨਹੀਂ ਲਵਾਉਂਦਾ, ਨਾ ਕੋਈ ਏਜੰਟ ਲਾਵੇ, ਠੀਕ ਹੈ ਮੈਡਮ? ਨੰਬਰ 1 ਤੇ ਹਨਾ ਵੀ ਜਾਂ ਤਾਂ ਤੁਸੀਂ ਸਾਨੂੰ ਵਧੀਆ ਹੋਵੇ ਤਾਂ ਸਾਡਾ ਵੀਜ਼ਾ ਹੀ ਲੱਗ ਜੇ, ਵੀਜ਼ੇ ਲੱਗ ਜਾਣ ਦੋਨੇ, ਠੀਕ ਹੈ।
ਮੈਂ ਉਹੀ ਚੀਜ਼ ਦਾ ਰਿਵਰਟ ਕਹਿ ਰਹੀ ਹਾਂ। ਦੇਖੋ ਮੈਮ, ਛੇਤੀ ਮੈਂ ਤੁਹਾਨੂੰ ਇੱਕ ਚੀਜ਼ ਦੱਸ ਰਹੀ ਹਾਂ। ਅੱਜ ਮੈਂ ਇੱਦਾਂ ਕਰਾਂਗੀ, ਏਜੰਟ ਤੇ ਆਪਣੇ MD ਨਾਲ, ਜਿਹੜੇ ਸਾਡੇ ਸਰ ਨੇ ਹੈ ਨਾ, ਦੋਨਾਂ ਨਾਲ ਗੱਲ ਕਰਾਂਗੀ। ਜੇਕਰ ਮੈਨੂੰ ਪਾਰਟਿਕੂਲਰ ਟਾਈਮ ਪੀਰੀਅਡ ਪਤਾ ਲੱਗ ਗਿਆ ਮੈਮ, ਮੈਂ ਸ਼ਾਮ ਨੂੰ ਤੁਹਾਨੂੰ ਉਹ ਦੱਸ ਦਾਂਗੀ। ਜੇਕਰ ਨਹੀਂ ਲੱਗਿਆ ਨਾ, ਮੈਂ ਤੁਹਾਨੂੰ ਕਲੀਅਰਲੀ ਕਹਿ ਦਾਂਗੀ ਕਿ ਤੁਸੀਂ ਕੈਂਸਲੇਸ਼ਨ ਦੀ ਐਪਲੀਕੇਸ਼ਨ ਪਾ ਦਿਓ, ਹੈ ਨਾ? ਮੈਂ ਪ੍ਰੋਸੈਸ ਹੀ ਕੈਂਸਲ ਕਰਾ ਦਾਂਗੀ ਤੁਹਾਡਾ, ਠੀਕ ਹੈ? ਉਹ ਤੋਂ ਬਾਅਦ ਮੈਂ ਕੈਂਸਲੇਸ਼ਨ ਦੀ ਐਮਬੀਸੀ 'ਚ ਅਪਡੇਸ਼ਨ ਕਰਾ ਦਾਂਗੀ, ਏਜੰਟ ਤੋਂ ਸਾਡਾ ਪ੍ਰੋਸੈਸ ਕੈਂਸਲ ਕਰਾ ਦਿਓ।
ਫਿਰ ਤੁਹਾਨੂੰ ਪਤਾ ਤੁਹਾਡਾ ਵਧੀਆ ਰਿਕਾਰਡ ਆ, ਵਧੀਆ ਤੁਹਾਡਾ ਨਾਂ ਹੈ ਨਾ ਮੈਡਮ, ਵੀ ਫੇਰ ਸਾਡਾ ਹੋਇਆ ਅੰਦਰ ਗਤੀ, ਸਾਡੀ ਤੁਸੀਂ ਫੀਸ ਤੁਹਾਨੂੰ ਵਾਪਸ ਕਰਨੀ ਪਊਗੀ, ਠੀਕ ਹੈ ਮੈਡਮ? ਵੀ ਇਹ ਨਾ ਹੋਵੇ ਵੀ ਆਪਾਂ ਸੋਸ਼ਲ ਮੀਡੀਆ ਦੇ ਜ਼ਰੀਏ ਤੁਸੀਂ ਸਾਡਾ ਜਲੂਸ ਤੁਹਾਡਾ, ਅਸੀਂ ਤੁਹਾਡਾ ਕੱਢੀ ਜਾਈਏ, ਹਨਾ?
ਮੈਂ ਉਹੀ
ਤੁਹਾਡਾ ਵੀ ਰੁਜ਼ਗਾਰ ਹੈ ਇੱਥੇ, ਹਨਾ? ਤੁਸੀਂ ਇੱਥੇ ਚੱਲ ਤੁਹਾਡੀ ਰੋਜੀ ਰੋਟੀ ਹੈ, ਮੈਂ ਸਮਝ ਗਈ ਤੁਹਾਨੂੰ ਤਨਖਾਹ ਮਿਲਦੀ ਹੈ, ਹਨਾ? ਅਸੀਂ ਵੀ ਆਪਣੇ ਦਫ਼ਤਰ 'ਚ ਰੱਖੇ ਹੋਏ ਆ ਮੁੰਡੇ ਕੁੜੀਆਂ, ਹਨਾ?
ਬਿਲਕੁਲ।
ਤੇ ਵੀ
ਕਿਉਂਕਿ ਅਸੀਂ ਆਏ ਤਾਂ ਇੱਥੇ ਤਿੰਨ ਜਾਣੇ, ਸਾਡੀ ਜੁਆਇੰਟ ਫੈਮਿਲੀ ਹੈ, ਕਾਫੀ ਜਾਣੇ।
ਅਸੀਂ ਨਹੀਂ ਚਾਹੁੰਦੇ ਵੀ ਤੁਹਾਡਾ ਰੁਜ਼ਗਾਰ ਖਰਾਬ ਹੋਵੇ। ਵੀ ਤੁਸੀਂ ਸਾਹਿਲ ਅਰੋੜਾ ਨਾਲ ਇਹ ਗੱਲ ਕਰ ਲਿਓ ਵੀ ਜੇ ਤਾਂ ਸਾਡੇ ਵੀਜ਼ੇ ਆ ਗਏ ਤਾਂ ਬਾਹਲੀ ਵਧੀਆ ਗੱਲ ਹੈ, ਅਸੀਂ 15 ਦਿਨ ਹੋਰ ਵੇਟ ਕਰ ਲਾਂਗੇ, ਅਸੀਂ 20 ਦਿਨ ਵੇਟ ਕਰ ਲਾਂਗੇ।
ਇੱਕ ਟਾਈਮ ਪੁੱਛ ਲਾਂਗੀ।
ਠੀਕ ਹੈ ਮੈਡਮ।
ਜੇਕਰ ਮੈਨੂੰ ਉਸ ਚੀਜ਼ ਦਾ ਕਲੀਅਰ
ਜੇ ਨਾ ਹੋਇਆ ਤੇ ਜਿਵੇਂ ਤੁਹਾਡੇ ਅਸੀਂ ਅਕਾਊਂਟ 'ਚ ਪੈਸੇ ਪਾਏ ਆ, ਸਾਡੇ ਅਕਾਊਂਟ 'ਚ ਪੈਸੇ ਬਸ ਇਹਦੇ ਕੁਲਜੀਤ ਦੇ ਵਾਪਸ ਕਰ ਦਿਓ। ਰਾਤ ਮੁੱਕੀ ਬਾਤ ਮੁੱਕੀ, ਤੁਸੀਂ ਆਪਦੇ ਘਰੇ, ਅਸੀਂ ਸਾਡੇ ਘਰੇ, ਠੀਕ ਹੈ ਮੈਡਮ? ਵੀ ਆਪਾਂ ਨਹੀਂ ਚਾਹੁੰਦੇ ਵੀ ਆਪਾਂ ਗਾਹਾਂ ਝੱਲ ਖਿਲਾਰੀਏ, ਹਨਾ? ਜਦੋਂ ਕੋਈ ਵੀ ਗੱਲ ਹੁੰਦਾ ਵੀ ਸੋਸ਼ਲ ਮੀਡੀਆ 'ਚ ਗੱਲ ਇੱਕ ਸਕਿੰਟ 'ਚ, ਹਨਾ, ਫੇਸਬੁੱਕ ਤੇ ਲਾਈਵ ਹੋ ਗਿਆ ਬੰਦਾ।
ਗੱਲ ਤਾਂ ਸੁਣੋ।
ਹੁਣ ਮੇਰੇ ਨਾਲ ਲੱਖਾਂ ਦੇ ਲੱਖ ਲੋਕ ਜੁੜੇ ਹੋਏ ਆ। 1 ਮਿੰਟ ਦੀ ਵੀਡੀਓ ਬੋਲ ਕੇ ਪਾਤੀ, ਪਤਾ ਨਹੀਂ ਕਿੰਨੇ ਕਲਾਇੰਟ ਹੋਰ ਉੱਠਣਗੇ ਸਾਡੇ ਵਰਗੇ, ਹਨਾ? ਵੇਟ ਤਾਂ ਸਾਰੀ ਪਤਾ ਨਹੀਂ ਕਿੰਨੇ ਵੇਟ ਕਰਦੇ ਹੋਣਗੇ ਸਾਡੇ ਵਰਗੇ, ਕਰਦੇ ਹੋਣਗੇ ਤਾਂ ਤੁਹਾਨੂੰ ਪਤਾ ਹੋਊਗਾ। ਫਿਰ ਬਾਹਲੇ ਖੜੇ ਹੋਣਗੇ। ਵੀ ਤੁਸੀਂ ਸਰ ਨੂੰ ਇਹ ਗੱਲ ਬੋਲਣੀ ਹੈ, ਜਦ ਵੀਜ਼ਾ ਆ ਗਿਆ ਸੀ, ਚੱਲ।
मैम, मैं आपको क्लियर बोल रही हूँ, जो आप ये बात बोल रहे हो ना, इस चीज की आपको नौबत नहीं पड़ेगी।
ਚੱਲ thank you, ਚੱਲ ਫਿਰ ਥਾਪੀ ਦੇਵਾਂ।
ठीक है मैम। हाँ जी, इस चीज की आपको नौबत नहीं क्लियर, हाँ, मैं वही कह, नहीं पता लगा ना, मैं आपको बोल रही हूँ मैम, आप कैंसिलेशन की पा दो।
ਬਸ ਬਸ ਪਵੇ ਨਾ ਨੌਬਤ, ਹੈ ਨਾ?
एक बार मेरे कैंसिलेशन का रिवर्ट आ जाए, उसके बाद रिफंडेबल का भी हमारे को पता।